ਅੱਜ ਦੀ ਕਹਾਣੀ ਐਸੀ ਕਹਾਣੀ ਹੋਣ ਜਾ ਰਹੀ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹ ਕਹਾਣੀ ਪਿਓ ਧੀ ਦੇ ਰਿਸ਼ਤੇ ਦੀ ਕਹਾਣੀ ਹੈ ਤੇ ਰਿਸ਼ਤਾ ਵੀ ਐਸਾ ਕਿ ਸੁਣ ਕੇ ਤੁਹਾਨੂੰ ਲੱਗੂਗਾ ਕਿ ਪਿਓ ਵੀ ਆਪਣੀ ਧੀ ਦੇ ਨਾਲ, ਆਪਣੀ ਜੰਮੀ ਹੋਈ ਧੀ ਦੇ ਨਾਲ ਐਸਾ ਵਿਹਾਰ ਕਰ ਸਕਦਾ ਹੈ। ਇਹ ਕਹਾਣੀ ਦੇ ਵਿੱਚ ਭੈਣ ਦੱਸਦੀ ਹੈ ਕਿ ਮੇਰੇ ਬਹੁਤ ਹੀ ਛੋਟੀ ਹੁੰਦੀ ਦੇ ਮਾਂ ਦੀ ਮੌਤ ਹੋ ਜਾਂਦੀ ਹੈ ਤੇ ਪਿਓ ਆਪਣੀ ਧੀਆਂ ਨੂੰ ਪਾਲਣ ਦੀ ਬਜਾਏ, ਆਪਣੇ ਬੱਚਿਆਂ ਨੂੰ ਪਾਲਣ ਦੀ ਬਜਾਏ ਇੱਕ ਹੋਰ ਔਰਤ ਦੇ ਨਾਲ ਵਿਆਹ ਕਰਾ ਲੈਂਦਾ ਤੇ ਉਹਨੂੰ ਉਸੇ ਤਰੀਕੇ ਦੇ ਨਾਲ ਉਹ ਆਪਣੀ ਮਾਂ ਕੋਲ, ਯਾਨੀ ਕਿ ਉਸ ਦੀ ਦਾਦੀ ਕੋਲ ਛੱਡ ਕੇ ਚਲਾ ਜਾਂਦਾ। ਘਰ ਦੇ ਵਿੱਚ ਇੰਨੀ ਕੁ ਗਰੀਬੀ ਸੀ ਕਿ ਦਾਦੀ ਬਹੁਤ ਬਜ਼ੁਰਗ ਸੀ, ਉਸ ਕੁੜੀ ਨੂੰ ਪਾਲਣ ਲਈ ਉਹ ਕੰਮ ਕਰਨ ਲੱਗਦੀ ਹੈ। ਕੰਮ ਕਰਦੀ ਕਰਦੀ ਦੀ ਨਾ ਤਾਂ ਉਸ ਕੁੜੀ ਦੀ ਪੜ੍ਹਾਈ ਹੁੰਦੀ ਹੈ ਤੇ ਪਿਓ ਉਸ ਦੇ ਨਾਲ ਬਹੁਤ ਹੀ ਗਲਤ ਤਰੀਕੇ ਦੇ ਵਿਹਾਰ ਕਰਦਾ ਹੈ। ਐਸੇ ਵਿਹਾਰ ਕਰਦਾ ਕਿ ਤੁਸੀਂ ਜਦੋਂ ਕਹਾਣੀ ਸੁਣੋਗੇ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਪਿਓ ਆਪਣੀ ਜੰਮੀ ਹੋਈ ਧੀ ਨੂੰ ਇਸ ਤਰੀਕੇ ਨਾਲ ਕਿਵੇਂ ਕਰ ਸਕਦਾ। ਸਾਡੇ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਨਾਲ ਦੀ ਨਾਲ ਇੱਕ ਹੋਰ ਬੇਨਤੀ ਹੈ ਕਿ ਹੇਠਾਂ ਜਿਹੜਾ ਕਮੈਂਟ ਤੇ ਇੱਕ ਤੁਹਾਨੂੰ ਇੱਕ ਹੋਰ ਬਟਨ ਆਊਗਾ, ਉਸ ਬਟਨ ਨੂੰ ਨੱਪ ਦਿਓ। ਜੇ ਉਹ ਜਦੋਂ ਕਮੈਂਟ ਕਰਨ ਲੱਗੋਗੇ ਹਾਈਪ ਦਾ ਬਟਨ ਹੋਊਗਾ, ਉਹ ਬਟਨ ਨੂੰ ਨੱਪ ਦਿਓ, ਉਹਦਾ ਕੋਈ ਪੈਸਾ ਨਹੀਂ ਲੱਗਦਾ, ਉਹਦੇ ਨਾਲ ਸਿਰਫ ਸਾਡੀ ਵੀਡੀਓ ਦੀ ਰੀਚ ਵਧੂਗੀ, ਹੋਰ ਵੀ ਲੋਕਾਂ ਤੱਕ ਜਾਊਗੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਭੈਣੇ, ਠੀਕ ਹੋ?
ਵਧੀਆ ਜੀ।
ਭੈਣੇ, ਆਪਾਂ ਬਚਪਨ ਤੋਂ ਹੀ ਸ਼ੁਰੂ ਕਰਦੇ ਹਾਂ ਹਮੇਸ਼ਾ ਹਰ ਇੱਕ ਦੀ ਇੰਟਰਵਿਊ 'ਚ, ਤੇ ਬਚਪਨ ਬਾਰੇ ਦੱਸੋ ਜੀ ਤੁਹਾਡਾ।
ਹਾਂਜੀ ਹਾਂਜੀ ਜ਼ਰੂਰ ਜੀ, ਜ਼ਰੂਰ ਜੀ। ਬਚਪਨ ਤਾਂ ਬਹੁਤ ਹੀ ਮਾੜਾ ਸੀ ਮੇਰੇ ਤੇ ਜੀ, ਬਹੁਤ ਜ਼ਿਆਦਾ, ਕਿਉਂਕਿ ਅਸੀਂ ਛੋਟੇ ਛੋਟੇ ਸੀ, ਸਾਡੀ ਮਾਂ ਦੀ ਡੈਥ ਹੋ ਗਈ ਜੀ।
ਹੂੰ ਹੂੰ
ਮਾਂ ਮਸ਼ਹੂਰ ਹੋ ਗਏ, ਪਾਪਾ ਨੇ ਮੈਰਿਜ ਹੋਰ ਕਰਾ ਲਈ ਕਿ ਦਾਦੀ ਕੋਲੇ ਛੱਡ ਗਿਆ ਸਾਨੂੰ, ਬ੍ਰਦਰ ਨੂੰ ਮੇਰੇ ਨੂੰ ਨਾਲ ਲੈ ਗਏ।
ਹੂੰ ਹੂੰ ਹੂੰ
ਬਹੁਤ ਔਖਾ ਕੱਟੀਆਂ, ਉਹ ਕਿਹੜਾ ਸਮਾਂ ਨਹੀਂ ਜੇ ਮੇਰੇ ਤੇ ਬੀਤਾ ਨੀਗਾ, ਕਿਉਂਕਿ ਸਭ ਹੀ ਮੇਰੀ ਬੈਸਟ ਮੇਰੀ ਦਾਦੀ ਆ।
ਹੂੰ
ਮੈਨੂੰ ਦਾਦੀ ਨੇ ਸਭ ਕੁਛ ਹੀ ਕੀਆ, ਇੱਥੋਂ ਤੀਕਰ ਬਚਾਇਆ ਮੈਨੂੰ।
ਹੂੰ ਹੂੰ
ਮੈਨੂੰ ਬਚਪਨ ਚੋਂ ਹੀ ਇੰਨਾ ਜ਼ਿਆਦਾ ਸ਼ੌਂਕ ਸੀ ਨਾ, ਬਹੁਤ ਹੀ ਜ਼ਿਆਦਾ।
ਨਹੀਂ, ਉਹ ਸ਼ੌਂਕ ਦੀ ਗੱਲ ਬਾਅਦ ਚ ਕਰਾਂਗੇ ਭੈਣੇ, ਇੰਨੀ ਫਾਸਟ ਨਹੀਂ।
ਠੀਕ ਹੈ, ਠੀਕ ਹੈ।
ਪਹਿਲਾਂ ਬਚਪਨ ਬਾਰੇ ਦੱਸੋ ਵੀ ਜਿਵੇਂ ਤੁਹਾਡੇ ਫਾਦਰ ਸਾਹਿਬ ਤੁਹਾਡੀ ਕਿੰਨੀ ਉਮਰ 'ਚ ਤੁਹਾਨੂੰ ਛੱਡ ਗਏ ਸੀਗੇ, ਤੁਹਾਡੀ ਮਦਰ ਦੀ ਡੈਥ ਕਿੰਨੀ ਉਮਰ ਸੀ ਤੁਹਾਡੀ?
ਉਦੋਂ ਅਸੀਂ ਅੱਠ ਸਾਲਾਂ ਦੇ ਸੀ ਜੀ।
ਹੂੰ ਅੱਠ ਸਾਲਾਂ ਦੀ ਉਮਰ 'ਚ ਤੁਹਾਡੇ ਮ- ਮਾਤਾ ਦੀ ਡੈਥ ਹੋ ਜਾਂਦੀ ਹੈ ਤੇ ਫਾਦਰ ਉਸ ਤੋਂ ਬਾਅਦ ਕਿੰਨੇ ਕਿੰਨੇ ਚਿਰ ਬਾਅਦ?
ਹਾਂਜੀ। ਉਦੋਂ ਮੈਰਿਜ ਕਰਾ ਲੈਂਦੇ, ਉਹ ਮੈਰਿਜ ਕਰਾ ਕੇ ਉਹ ਲੁਧਿਆਣੇ ਰਹਿਣ ਲੱਗ ਗਏ, ਮੈਨੂੰ ਦਾਦੀ ਕੋਲੇ ਛੱਡ ਗਏ।
ਹੂੰ ਹੂੰ
ਮੁੜ ਕੇ ਵੀ ਚਾਚੇ ਤਾਇਆਂ ਦੇ ਚੁੱਲ੍ਹੇ ਤੇ ਵੀ ਵੀ ਐਵੇਂ ਆਖ ਗਏ ਵੀ ਬਹੁਤ ਵਧੀਆ ਮੈਨੂੰ ਵੀ ਜਿਵੇਂ ਸਮਝਦੇ ਹੁੰਦੇ ਆ।
ਹੂੰ
ਮੈਨੂੰ ਝੇਪ ਸੀ ਵੀ ਮੇਰੀ ਮਾਂ ਹੈ ਨੀ ਗੀ।
ਹੂੰ
ਮੈਨੂੰ ਐ ਸੀ ਵੀ ਮੈਂ ਇਹਨਾਂ ਦੇ ਆਖੇ ਲੱਗ ਕੇ ਵੀ ਆਪਦੇ ਅੱਗੇ ਵਧਣ ਦੀ ਕੋਸ਼ਿਸ਼ ਕਰਾਂ।
ਹੂੰ ਹੂੰ
ਵੀ ਬਹੁਤ ਜ਼ਿਆਦਾ ਵੀ ਮੇਰੇ ਤੇ ਵਕਤ ਪਿਆ, ਬਹੁਤ ਜ਼ਿਆਦਾ ਵੀ। ਇਸ ਟਾਈਮ ਨਾ ਸਾਡੇ ਪੱਖਾ ਵੀ ਨਹੀਂ ਹੁੰਦਾ ਸੀਗਾ, ਇੰਨਾ ਬੁਰਾ ਹਾਲ, ਸਾਰੇ ਲਾ ਲੈਂਦੇ ਪੱਖਾ, ਅਸੀਂ ਦਾਦੀ ਪੋਤੀ ਉਵੇਂ ਪੈ ਜਾਂਦੇ ਪਾਸੇ ਹੋ ਕੇ।
ਹੂੰ ਹੂੰ।
ਬਹੁਤ ਜ਼ਿਆਦਾ ਬੁਰਾ ਜ਼ਿੰਦਗੀ ਦਾ ਦਿਨ ਸੀ ਮੇਰੇ ਤੇ, ਬਹੁਤ ਜ਼ਿਆਦਾ। ਫਿਰ ਡੈਡੀ ਨੇ ਮੈਰਿਜ ਕਰਾ ਕੇ ਨਾ ਸਾਨੂੰ ਕੋਈ ਪੈਸਾ ਪਾਇਆ, ਕੁਛ ਵੀ ਨਹੀਂ। ਮੇਰੇ ਦਾਦੀ ਪੋਚੇ ਲਾਉਣ ਲੱਗ ਗਈ ਕਿਸੇ ਦੇ ਘਰੇ, ਉਹ ਸਿਰਫ ਮੇਰੇ ਲਈ ਵੀ ਉਹਨੇ ਐ ਸੋਚਿਆ ਵੀ ਮੈਂ ਬੱਚੀ ਦਾ ਮੈਰਿਜ ਕਰੂੰਗੀ।
ਹੂੰ ਹੂੰ
ਮੈਂ ਇਹਨੂੰ ਜਦੋਂ ਸੂਹ ਹੁੰਦੀ ਗਈ, ਪੜ੍ਹਨੋਂ ਵੀ ਹਟ ਹਟ ਗਈ, ਜ਼ਿੰਦਗੀ 'ਚ ਪੜ੍ਹਿਆ ਗਿਆ ਹੀ ਨਹੀਂ। ਜੇ ਗਾਂਹ ਕਾਮਯਾਬੀ ਹੁੰਦੀ ਤਾਂ ਪੜ੍ਹਦੇ।
ਹੂੰ
ਇਸ ਤਰ੍ਹਾਂ ਮੁੜ ਕੇ ਮੈਂ ਐਂ ਦਿਨ ਪੈਂਦੇ ਗਏ ਪੈਂਦੇ ਗਏ, ਮੈਨੂੰ ਸੂਹ ਆਉਂਦੀ ਗਈ। ਮੈਂ ਇਹਨੂੰ ਕਹਿੰਦੀ, ਪੁੱਤ ਕੰਮ ਕਰਿਆ ਕਰ, ਕੰਮ ਨਾਲ ਹੀ ਤੇਰਾ ਕੋਈ ਸਮਾਨ ਬਣੂਗਾ, ਤੇਰਾ ਅੱਗਾ ਪਿੱਛਾ ਵੀ ਨਹੀਂਗਾ, ਤੈਨੂੰ ਪਤਾ ਹੀ ਹੁਣ ਤੈਨੂੰ ਪਿਓ ਵੀ ਛੱਡ ਗਿਆ।
ਹੂੰ
ਮੈਨੂੰ ਪਿਓ ਦਾ ਅੱਜ ਤਿੱਕਰ ਵੀ, ਮੈਨੂੰ ਹਜੇ ਤਿੱਕਰ ਵੀ ਨਹੀਂ ਕਾਲ ਲਾਈ ਕਦੇ। ਮੈਂ ਲਾ ਲੈਂਦੀ, ਉਹਨੇ ਮੈਨੂੰ ਨਹੀਂ ਕਦੇ ਕਾਲ ਲਾਈ ਗੀ ਜ਼ਿੰਦਗੀ 'ਚ, ਕਦੇ ਵੀ ਨਹੀਂ। ਮੈਂ ਪੁੱਛ ਲੈਂਦੀ ਹਾਂ, ਢਿੱਲਾ ਮਿੱਸਾ ਰਹਿੰਦਾ, ਮੈਂ ਪੁੱਛਦੀ, ਉਹਨੇ ਨਹੀਂ ਮੈਨੂੰ ਕਦੇ ਪੁੱਛਿਆ ਵੀ ਤੂੰ ਕੁਛ ਖਾਧਾ, ਘਰੇ ਕੀ ਹੈਗਾ ਕੀ ਨਹੀਂ, ਕਦੇ ਵੀ ਨਹੀਂ ਪੁੱਛਿਆ ਹਜੇ ਤਿੱਕਰ ਵੀ।
ਹੂੰ
ਜ਼ਿੰਦਗੀ ਬਹੁਤ, ਹਜੇ ਤਿੱਕਰ ਵੀ ਜ਼ਿੰਦਗੀ ਬਹੁਤ ਚੱਲੀ ਜਾਂਦੀ ਚੱਲੀ ਜਾਂਦੀ ਦਿਨ।
ਹੂੰ
ਇਸ ਤਰ੍ਹਾਂ ਹੁੰਦੀ ਕਰਦੇ ਮੇਰੇ, ਮੈਂ ਦਿਹਾੜੀ ਦੱਪਾ ਕਰਦੀ, ਝੋਨਾ ਲਾਉਣਾ, ਨਰਮਾ ਚੁਗਣਾ, ਮਿਹਨਤ ਬਹੁਤ ਜ਼ਿਆਦਾ ਕੀਤੀ। ਮਿਹਨਤ ਵੀ ਜਿੰਨੇ ਹੀ ਕਹਿ ਦੇ, ਮਿਸਤਰੀਆਂ ਨਾਲ ਦਿਹਾੜੀ ਵੀ ਜਾਂਦੀਆਂ ਰਹੀਆਂ ਸੀ ਇੱਕ ਨਾਲ, ਬਹੁਤ ਹੀ ਕੰਮ ਕੀਤਾ ਮੈਂ।
ਹੂੰ ਹੂੰ
ਪਰ ਮੈਂ ਮੇਰਾ ਸੁਪਨਾ ਇਹ ਸੀ ਵੀ ਮੈਂ ਇਹਨੂੰ ਮੁੜ ਕੇ ਮੈਂ ਕਹਿੰਦੀ ਮੈਂ ਡਾਂਸਰ ਬਣਨਾ। ਮੇਰੀ ਦਾਦੀ ਕਹਿੰਦੀ, ਨਹੀਂ ਬੇਟੇ, ਵੀ ਪਿੰਡਾਂ ਵਾਲੇ ਕਹਿਣਗੇ ਲੈ ਮਾਂ ਤਾਂ ਮੁੱਕ ਗਈ, ਇਹ ਆਹ ਕੁਛ ਕਰੂਗੀ।
ਹੂੰ ਹੂੰ
ਇਹ ਨਹੀਂ ਪੁੱਤ, ਤੂੰ ਇਹ ਸੁਪਨਾ ਤੂੰ ਦਬਾ ਦੇ।
ਹੂੰ
ਵਿੱਚੇ ਵਿੱਚ ਅੰਦਰ ਮੈਂ ਆਪਦਾ ਸਭ ਕੁਛ ਹੀ ਦਬਾ ਲਿਆ।
ਹੂੰ
ਮੈਂ ਕਿਹਾ ਮੈਂ ਕਿਹਾ ਮੈਰਿਜ ਵੀ ਆਪਦੇ ਮਾਂ ਪਿਓ ਦੀ ਵੀ ਮਰਜ਼ੀ ਨਾਲ ਹੀ ਕਰਾਉਂਗੀ, ਪਿਓ ਦੀ ਮਰਜ਼ੀ ਨਾਲ, ਫੇਰ ਵੀ ਭਲਾ ਚੰਗਾ ਚਾਹੇ ਮਾੜਾ, ਪਿਓ ਤਾਂ ਪਿਓ ਹੀ ਆ।
ਹੂੰ
ਉੱਥੋਂ ਆ ਗਿਆ ਮੈਰਿਜ ਵੇਲੇ, ਦੇਖ ਰਿਸ਼ਤਾ ਦੇਖਤਾ ਮੈਨੂੰ। ਮੈਂ ਕਿਹਾ ਚੱਲ ਜਿਹੜੇ ਮੇਰੇ ਪਿਓ ਨੇ ਕਰਤਾ ਕਬੂਲ ਆ। ਵੀ ਇਸ ਇਸ ਟਾਈਮ ਮੈਂ ਆਪਦੇ ਪਤੀ ਦਾ ਬਹੁਤ ਧੰਨਵਾਦ ਕਰਦੀ ਆ, ਇਹ ਨਹੀਂ ਮੇਰਾ ਸਾਥ ਦਿੱਤਾ, ਮੇਰਾ ਕਿਸੇ ਨੇ ਨਹੀਂ ਸਾਥ ਦਿੱਤਾ ਇੱਥੋਂ ਤੀਕਰ ਪਹੁੰਚਣ ਤੀਕਰ।
ਹੂੰ
ਮੈਨੂੰ ਸ਼ੌਂਕ ਬਚਪਨ ਤੋਂ, ਉਦੋਂ ਬਾਅਦ ਮੈਨੂੰ ਐਂ ਦਮ ਘੁੱਟ ਗਿਆ ਸਭ ਕੁਛ ਮੇਰਾ। ਮੈਨੂੰ ਐ ਹੋ ਗਿਆ ਵੀ ਮੈਨੂੰ ਇੱਥੇ ਵੀ ਮੈਂ ਪਾਉਣ ਲੱਗ ਗਈ ਸੀ। ਮੈਨੂੰ ਐ ਕਿਹਾ ਕਰਨ ਲੋਕ, ਲੈ ਇਹ ਰੀਲਾਂ ਬਣਾਉਂਦੀ ਆ, ਇਹ ਐਂ ਕਰਦੀ ਆ। ਫਿਰ ਮੈਂ ਆਪਦੀਆਂ ਰੀਲਾਂ ਸਾਰੀਆਂ ਡਿਲੀਟ ਕਰਤੀਆਂ।
ਹੂੰ
ਫਿਰ ਉਦੋਂ ਬਾਅਦ ਮੈਂ ਸੋਚਿਆ, ਮੈਂ ਮੈਂ ਧੰਨਵਾਦ ਕਰਦੀ ਦੀਪ ਦਾ, ਸਾਡੇ ਆ ਕਾਕਾ ਮੁੰਡਾ ਇਹਦੇ ਨਾਲ ਲੱਗੇ ਸੀ ਕੰਮ ਦੇ, ਮੇਰੇ ਹਸਬੈਂਡ ਨਾਲ।
ਹੂੰ
ਇਹਨੇ ਕਿਹਾ, ਕਹਿੰਦਾ ਚਾਚੀ ਚ ਕਲਾ ਬਹੁਤ ਆ, ਤੂੰ ਕਹਿੰਦਾ ਪਿੱਛੇ ਨਾ ਹਟਣ ਦੇ ਇਹਨੂੰ, ਕਹਿੰਦਾ ਤੂੰ ਕੁਛ ਨਹੀਂ ਹੁੰਦਾ, ਇਹਨੂੰ ਕੁਛ ਨਾ ਕਹਿ, ਇਹਨੂੰ ਬਣਾਉਣ ਦੇ, ਇਹਨੂੰ ਜ਼ਿੰਦਗੀ ਜੀਣ ਦੇ।
ਹੂੰ ਹੂੰ
ਕਹਿੰਦਾ ਰੀਲਾਂ ਨਾਲ ਕੁਛ ਨਹੀਂ ਹੁੰਦਾ, ਕੋਈ ਵਿੱਚੋਂ ਫੋਨ ਤੇ ਤੋਂ ਕੱਢ ਨਹੀਂ ਰਿਹਾਗਾ, ਇਹਨੂੰ ਜ਼ਿੰਦਗੀ ਜੀਣ ਦੇ।
ਹੂੰ ਹੂੰ
ਮੈਂ ਬਹੁਤ ਧੰਨਵਾਦ ਕਰਦੀ ਹਾਂ, ਅੱਜ ਮੈਨੂੰ ਬਹੁਤ ਪਿਆਰ ਦਿੰਦੇ ਇੰਸਟਾਗ੍ਰਾਮ ਵਾਲੇ ਭੈਣ ਭਰਾਵਾਂ ਨੂੰ, ਮੈਂ ਬਹੁਤ ਦਿਲੋਂ ਪਿਆਰ ਕਰਦੀ ਹਾਂ ਤੁਹਾਨੂੰ ਵੀ। ਜਦੋਂ ਤੁਸੀਂ ਮੇਰੀਆਂ ਵੀਡੀਓ ਵੇਖਦੇ, ਮੇਰਾ ਮਨ ਬਹੁਤ ਹੀ ਖੁਸ਼ ਹੁੰਦਾ, ਮੈਂ ਇੱਥੋਂ ਤੀਕਰ ਪਹੁੰਚ ਗਈ ਜੀ।
ਮਤਲਬ ਤੁਹਾਡੇ ਫਾਦਰ ਸਾਹਿਬ ਜਦੋਂ ਤੁਹਾਨੂੰ ਛੱਡ ਜਾਂਦੇ ਆ, ਤੇ ਉਸ ਤੋਂ ਬਾਅਦ ਦਾਦੀ ਤੁਹਾਡੀ ਤੁਹਾਨੂੰ ਪਾਲਦੀ ਹੈ, ਦਾਦੀ ਤੁਹਾਨੂੰ ਤੁਹਾਡੇ ਮਾਰੀ ਕੰਮ ਕਰਨ ਲੱਗਦੀ ਹੈ, ਤੁਸੀਂ ਵੀ ਦਿਹਾੜੀਆਂ ਤੱਕ ਕਰਦੇ ਹੋ।
ਹਾਂਜੀ, ਹਾਂਜੀ।
ਬੱਚਾ ਹੁੰਦਾ ਜਿਹੜਾ, ਬੱਚੇ ਦੇ ਨਾ ਬਹੁਤ ਸਾਰੇ ਸੁਪਨੇ ਹੁੰਦੇ, ਜਿਵੇਂ ਤੁਸੀਂ ਦੱਸਿਆ ਹਨਾ ਵੀ ਇੱਕ ਤਾਂ ਨੱਚਣ ਨੱਚਣ ਦਾ ਤੁਹਾਨੂੰ ਸੁਪਨਾ ਸੀ, ਡਾਂਸ ਕਰਨ ਦਾ ਹਨਾ ਸੁਪਨਾ ਸੀਗਾ।
ਹਾਂਜੀ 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 ਹਾਂਜੀ।
ਉਸ ਤੋਂ ਇਲਾਵਾ ਵੀ ਕੁੜੀਆਂ ਦੇ ਤਾਂ ਬਹੁਤ ਸੁਪਨੇ ਹੁੰਦੇ ਆ, ਤੇ ਉਹ ਫਿਰ ਕਿਵੇਂ ਵੀ ਅਧੂਰੇ ਹੀ ਰਹਿੰਦੇ ਰਹੇ ਸਾਰੇ?
ਅਧੂਰੇ ਹੀ ਰਹਿੰਦੇ ਰਹੇ।
ਹੂੰ
ਸੋਚ ਤਾਂ ਐ ਸੀ ਵੀ ਕਾਮਯਾਬ ਹੋਵਾਂਗੇ, ਅੱਗੇ ਵਧੂੰਗੀ।
ਹੂੰ ਹੂੰ
ਮੈਨੂੰ ਡਾਂਸਰ ਦਾ ਹੀ ਬੜਾ ਸ਼ੌਂਕ ਸੀ ਵੀ ਮੈਂ ਅੱਗੇ ਵਧਾਂ, ਮੈਨੂੰ ਵੀ ਇਸ ਤਰ੍ਹਾਂ ਪਸੰਦ ਕਰਨ ਜਿਵੇਂ ਹੁਣ ਮੈਨੂੰ ਚਾਹ ਰਹੇ ਆ, ਇਸ ਤਰ੍ਹਾਂ ਮੇਰੇ ਦਿਲ 'ਚ ਤਮੰਨਾ ਸੀ।
ਹੂੰ ਹੂੰ ਹੂੰ
ਦਾਦੀ ਨੇ ਮੇਰੀ ਨੇ ਦਿਨ ਬਹੁਤ ਹੀ ਦੁੱਖ ਭਰੇ ਵੇਖੇ ਆ, ਉਹਨੇ ਸਾਨੂੰ ਪਾਲਿਆ। ਮੈਂ ਬਹੁਤ ਧੰਨਵਾਦ ਕਰਦੀ ਆਪਦੀ ਦਾਦੀ ਦਾ ਜਿਹਨੇ ਸਾਨੂੰ ਵੀ ਮੈਨੂੰ ਹਜੇ ਤਿੱਕਰ ਵੀ ਦਿਨ ਦਿਹਾੜ ਦੇ ਮੇਰੇ ਲਈ ਪਹੁੰਚਦੀ ਆ, ਹਜੇ ਵੀ ਆਉਂਦੇ।
ਹੂੰ। ਅੱਛਾ, ਹਲੇ ਵੀ ਆਉਂਦੇ ਆ? ਅੱਜ ਇੰਨੀ ਗਰਮੀ 'ਚ ਕਿਵੇਂ ਕੱਟਦੇ ਸੀ ਤੁਸੀਂ ਦਿਨ? ਤੁਸੀਂ ਹੁਣ ਆਪਾਂ ਨੂੰ ਬੈਠਿਆਂ ਨੂੰ ਬਹੁਤ ਜ਼ਿਆਦਾ ਪਸੀਨਾ ਆਈ ਜਾਂਦਾ ਤੇ ਬੈਠਣਾ ਔਖਾ ਹੈ, ਤੇ ਉਦੋਂ ਕਿਵੇਂ ਤੁਸੀਂ ਇੰਨੀ ਔਖੇ, ਜਦੋਂ ਉਮਰ ਵੀ ਛੋਟੀ ਹੋਣੀ ਆ, ਬਚਪਨ 'ਚ ਤਾਂ ਸਿਹਾ ਵੀ ਨਹੀਂ ਜਾਂਦਾ ਗਰਮੀ ਇੰਨੀ।
ਉਹ ਫਿਰ ਮਜਬੂਰੀਆਂ ਕਰਾਉਂਦੀਆਂ, ਮਜਬੂਰੀ 'ਚ ਕਰਨਾ ਪੈਂਦਾ, ਜ਼ਿੰਦਗੀ 'ਚ ਦਿਨ ਕੱਟਣੇ ਪੈਂਦੇ ਆ।
ਹੂੰ। ਕਦੇ ਤੁਸੀਂ ਆਪਣੇ ਪਿਤਾ ਨੂੰ ਨਹੀਂ ਦੱਸਿਆ ਜਾਂ ਤੁਹਾਡੀ ਦਾਦੀ ਨੇ ਨਹੀਂ ਉਹਨਾਂ ਨੂੰ ਕੀਤਾ ਹੋਣਾ ਫੋਨ ਵੀ ਬਈ ਅਸੀਂ ਤਾਂ ਇੰਨੀ, ਤੇਰੀ ਧੀ ਹੈ, ਤੇਰੀ ਧੀ ਇੰਨੀ ਤੜਪਦੀ ਹੈ?
ਉਹ ਨਾ ਹਜੇ ਤਿੱਕਰ ਵੀ ਉਹ ਤੋਂ ਇੰਨਾ ਦਬਾਅ ਆ ਉਹਦੇ 'ਚ ਬਹੁਤ ਜ਼ਿਆਦਾ। ਹੁਣ ਵੀ ਮੇਰਾ ਬ੍ਰਦਰ ਵੱਡਾ ਹੋਇਆ, ਉਹ ਥੋੜਾ ਜਿਹਾ ਹੁਣ ਵੀ ਡਰਦਾ ਉਹ ਤੋਂ।
ਹੂੰ
ਨਹੀਂ, ਉਹ ਕਿਸੇ ਤੋਂ ਨਹੀਂ ਡਰਦਾ ਸੀ, ਕਿਸੇ ਦੀ ਗੱਲ ਨਹੀਂ ਮੰਨਦਾ ਸੀ, ਜਿਵੇਂ ਉਹਨੂੰ ਚੰਗਾ ਲੱਗਦਾ ਸੀ ਉਹਨੇ ਉਹੀ ਕਰਨਾ ਸੀ।
ਹੂੰ ਹੂੰ
ਉਹਨੇ ਬਚਪਨ 'ਚ ਹੀ ਉਹਨੇ ਐਸ਼ ਕੀਤੀ ਸੀ, ਉਹਨੂੰ ਐ ਸੀ, ਐ ਨਹੀਂ ਸੀ ਵੀ ਮੇਰੀ ਧੀ ਆ ਹੈਗੀ ਆ, ਉਹਨੇ ਜਮਾਂ ਹੀ ਨਹੀਂ ਸੋਚਿਆ ਸੀ ਵੀ ਮੇਰੀ ਧੀ ਆ, ਉਹ ਤਾਂ ਬਸ ਕੇਰਾਂ ਸਿੱਟ ਗਿਆ।
ਹੂੰ ਹੂੰ ਹੂੰ।
ਇੱਕ ਮੇਰੀ ਛੋਟੀ ਜੀ, ਮੇਰੀ ਮੰਮਾ ਜਦੋਂ ਗੁਜ਼ਰ ਗਈ ਸੀਗੀ, ਇੱਕ ਸਾਲ ਦੀ ਗੁੜੀਆ ਹੋ ਕੇ ਉਹਦੀ ਡੈਥ ਹੋ ਗਈ। ਪਹਿਲਾਂ ਉਹਨੂੰ ਸਾਂਭਦੇ ਰਹੇ ਅਸੀਂ, ਨਿੱਕੀ ਜਿਹੀ ਉਹਨੂੰ ਵੀ ਸਾਂਭਿਆ, ਉਹਨੂੰ ਵੀ ਪਾਲਿਆ, ਨਿੱਕੀ ਜਿਹੀ ਸੀਗੀ।
ਅੱਛਾ, ਤੁਸੀਂ ਉਹਨੂੰ ਵੀ ਪਾਲਿਆ? ਹੂੰ ਹੂੰ
ਸਕੂਲੋਂ ਆ ਜਾਣਾ ਕਿ ਪਹਿਲੀ ਦੂਜੀ ਚ ਜਦੋਂ ਆ ਜਾਣਾ, ਭੱਜੀ ਭੱਜੀ ਆਉਣਾ। ਮੈਨੂੰ ਐ ਹੁੰਦਾ ਵੀ ਮੇਰੀ, ਉਦੋਂ ਤਾਂ ਪੰਜ ਛੇ ਸੱਤਾਂ ਸਾਲਾਂ ਦੇ ਬੱਚੇ ਨੂੰ ਲਾਉਂਦੇ ਸੀਗੇ, ਉਦੋਂ ਐ ਹੁੰਦਾ ਸੀਗਾ ਵੀ ਦਵਾ ਦਵਾ ਜਾਵਾਂ ਘਰੇ ਵੀ ਮੇਰੀ ਭੈਣ ਕਿਵੇਂ ਆ।
ਹੂੰ ਹੂੰ
ਦਾਦੀ ਨੇ ਮੇਰੇ ਨੇ ਦੇ- ਨਾਲੇ ਕੰਮ ਕਰਕੇ ਆਉਣਾ, ਨਾਲੇ ਦੇਖਣਾ ਵੀ ਸਾਡੇ ਹਾਲਾਤ ਕਿਵੇਂ ਘਰਾਂ ਦੇ। ਰੋਟੀ ਲੈ ਕੇ ਮੇਰੇ, ਮੈਂ ਅੱਧੀ ਛੁੱਟੀ ਆਉਣਾ, ਮੇਰੇ ਵਾਸਤੇ ਰੋਟੀਆਂ ਲਿਆ ਕੇ ਜਿਨ੍ਹਾਂ ਦੇ ਕੰਮ ਕਰਦੀ ਸੀ ਲਿਆ ਕੇ ਰੱਖ ਦੇਣੀਆਂ। ਮੈਂ ਗਿਆਰਾਂ ਬਾਰਾਂ ਵਜੇ ਆਉਣਾ, ਰੋਟੀ ਖਾ ਕੇ ਨਾਲੇ ਮੇਰੀ ਭੈਣ ਨੂੰ ਵੇਖ ਜਾਣਾ ਵੀ ਕੀ ਕਰੀ ਜਾਂਦੀ ਹੈ। ਛੋਟੀ ਜਿਹੀ ਸੀਗੀ ਉਹ।
ਹੂੰ।
ਬਹੁਤ ਦਿਨ ਮਾੜੇ ਦੇਖੇ ਜੀ, ਮੈਥੋਂ ਹੋਰ ਨਹੀਂ ਬੋਲਿਆ ਜਾਣਾ ਜੀ।
ਇੰਨਾ ਫਿਰ ਇੱਕ ਨਿੱਕੀ ਜਿਹੀ ਬੱਚੀ ਤੇ ਹਨਾ, ਦੂਜੀ ਕਲਾਸ ਵਾਲੇ ਬੱਚੇ ਨੂੰ ਤਾਂ ਦੁਨੀਆ ਦਾ ਨਹੀਂ ਪਤਾ ਹੁੰਦਾ, ਤੁਸੀਂ ਇੱਕ ਇਹ ਸਮਝ ਲਓ ਵੀ ਇੱਕ ਤਰੀਕੇ ਨਾਲ ਇੱਕ ਮਾਂ ਹੀ ਬਣ ਗਏ।
ਹਾਂਜੀ, ਮੈਂ ਬਹੁਤ ਔਖਾ ਵੇਖ, ਬਹੁਤ ਜ਼ਿਆਦਾ। ਫਿਰ ਜਦੋਂ ਉਹਦੀ ਡੈਥ ਹੋਈ, ਫਿਰ ਮੇਰਾ ਦਿਲ ਟੁੱਟ ਗਿਆ। ਮੈਂ ਕਿਹਾ ਮੇਰੀ ਭੈਣ ਵੀ ਸਾਥ ਛੱਡ ਗਈ ਮੇਰੇ ਨਾਲ ਦੀ, ਜੰਮੀ ਵੀ ਨਹੀਂ ਰਹੀ ਮੇਰੇ ਨਾਲ।
ਹੂੰ
ਬਹੁਤ ਦੁੱਖ ਲੱਗਿਆ ਮੈਨੂੰ। ਅਸੀਂ ਵੀ ਇੰਨਾ ਪਾਲਿਆ ਉਹਦੇ ਨਾ। ਜਦੋਂ ਮੇਰੇ ਮੰਮਾ ਜਦ ਡੈਥ ਹੋਈ, ਉਦੋਂ ਟੀਕੇ ਟਾਕੇ ਨਹੀਂ ਲੱਗੇ, ਅੱਠਾਂ ਕੁ ਦਿਨਾਂ ਦੀ ਸੀਗੀ।
ਹੂੰ।
ਉਦੋਂ ਬਾਅਦ ਉਹਦੀਆਂ ਲੱਤਾਂ ਖੜ ਗਈਆਂ, ਸਾਲ ਬਾਅਦ ਉਹਦੀ ਡੈਥ ਹੋ ਗਈ ਜੀ।
ਅੱਛਾ, ਅੱਠ ਦਿਨਾਂ ਦੀਆਂ ਲੱਤਾਂ ਖੜ ਗਈਆਂ।
ਜਦੋਂ ਨਾ ਅੱਠਾਂ ਦਿਨਾਂ ਦੀ ਸੀ ਜੀ, ਉਦੋਂ ਟੀਕੇ ਟਾਕੇ ਨਹੀਂ ਲੱਗੇ, ਹੁਣ ਜਿਵੇਂ ਆ ਪੌਲਗੇ ਵਗੈਰਾ ਦੇ ਹੁਣ ਲੱਗਦੇ ਆ, ਉਦੋਂ ਧਿਆਨ ਨਹੀਂ ਕਿਸੇ ਨੇ ਕੀਤਾ ਉਹਦਾ, ਟੀਕੇ ਲਵਾਏ ਨਹੀਂ ਵਿਚਾਰੀ ਦੇ।
ਹੂੰ। ਹੂੰ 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 ਹੂੰ
ਉਦੋਂ ਬਾਅਦ ਸਾਲ ਕੁ ਬਾਅਦ ਉਹਦੀਆਂ ਲੱਤਾਂ ਖੜੀਆਂ, ਸਾਲ ਬਾਅਦ ਥੋੜੇ ਕੁ ਦਿਨਾਂ ਬਾਅਦ ਹੀ ਉਹਦੇ ਡੈਥ ਹੋ ਗਈ।
ਹੂੰ
ਉਹ ਤੋਂ ਤੁਰਿਆ ਨਹੀਂ ਜਾਂਦਾ ਸੀਗਾ, ਕੋਸ਼ਟ ਕਰਦੀ ਸੀ, ਬੇਬੇ ਮੇਰੀਆਂ ਮੈਥੋਂ ਤੁਰਿਆ ਨਹੀਂ ਜਾਂਦਾ, ਬੇਬੇ ਮੈਂ ਕੀ ਕਰਾਂ, ਬੋਲਦੀ ਸੀ ਵਧੀਆ, ਉਦੋਂ ਤੁਰਿਆ ਨਹੀਂ ਜਾਂਦਾ।
ਹੂੰ
ਉਦੋਂ ਬਾਅਦ ਬਸ ਦਵਾਈ ਵਾਸਤੇ ਵੀ ਕਦੇ ਪੈਸੇ ਹੁੰਦੇ ਸੀ, ਕਦੇ ਨਹੀਂ ਹੁੰਦੇ ਸੀਗੇ।
ਇਹ ਵੀ ਹੋ ਗਿਆ ਹੋਣਾ ਨਾ ਵੀ ਇੱਕ ਤੁਹਾਨੂੰ ਤੇ ਹੋ ਗਿਆ ਹੋਣਾ ਵੀ ਚਲੋ ਮੇਰੀ ਇੱਕ ਦਾਦੀ ਸਹਾਰਾ, ਮੇਰੀ ਮਾਂ ਨਹੀਂ, ਮੇਰਾ ਪਿਓ ਨਹੀਂ, ਤੇ ਮੇਰੇ ਚਲੋ ਭੈਣ ਵੀ ਸਹਾਰਾ ਹੋਊਗੀ ਹਨਾ, ਉਹ ਵੀ ਚਲਿਆ ਗਿਆ ਤੁਹਾਡਾ।
ਹਾਂਜੀ ਹਾਂਜੀ ਹਾਂਜੀ, ਭਰਾ ਤਾਂ ਹੈਗਾ ਜੀ।
ਹੂੰ। ਭਰਾ ਨੂੰ ਨਾਲ ਲੈ ਕੇ ਤੁਹਾਨੂੰ ਕਿਉਂ ਛੱਡ ਗਏ ਭਰਾ ਤੁਹਾਨੂੰ, ਕਿ ਕੁੜੀ ਕਰਕੇ ਹੀ ਛੱਡ ਗਏ?
ਕੁੜੀ ਕਰਕੇ ਛੱਡ ਗਏ ਜੀ, ਕਿਉਂਕਿ ਉਹ ਕੁੜੀ ਹੈਗੀ ਆ, ਉਹ ਉੱਥੇ ਤਾਂ ਮੈਂ ਮੁੰਡਾ ਪੜ੍ਹਾਊਂ ਲਿਖਾਊਂਗਾ, ਇਹ ਕੁਛ ਬਣੂਗਾ।
ਹੂੰ ਹੂੰ ਹੂੰ।
ਹੁਣ ਇਸ ਟਾਈਮ ਉਹ ਫੌਜੀ ਆ।
ਅੱਛਾ, ਉਹਨੂੰ ਬਣਾ ਲਿਆ।
ਹਾਂਜੀ, ਉਹਨੂੰ ਬਣਾ ਲਿਆ,
ਹੂੰ। ਤੁਹਾਨੂੰ ਸਿਰਫ ਕੁੜੀ ਕਰਕੇ ਛੱਡ ਕੇ ਵੀ।
ਕੁੜੀ ਕਰਕੇ ਮੈਨੂੰ ਪਿੱਛੇ ਛੱਡਤਾ।
ਹੂੰ
ਮੈਨੂੰ ਹਜੇ ਤੀਕਰ ਵੀ ਕਹਿ ਦਿੰਦੇ ਆ ਵੀ ਇਹ ਇਹਨੂੰ ਕੀ ਚੱਜ, ਇਹਨੂੰ ਦੁਨੀਆਦਾਰੀ ਦਾ ਕੀ ਪਤਾ, ਅਨਪੜ੍ਹ ਗਵਾਰ ਆ।
ਹੂੰ
ਮੈਨੂੰ ਹਜੇ ਤੀਕਰ ਵੀ ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਆ। ਮੈਂ ਕਾਮਯਾਬੀ ਨਾਲ ਮੈਨੂੰ ਐ, ਮੈਂ ਕਿਹਾ ਪਰਮਾਤਮਾ ਮੇਰੀ ਇੱਕ ਦਿਨ ਬਾਂਹ ਫੜੂਗਾ, ਸਤਿਗੁਰ ਮੇਰਾ ਫੜੂਗਾ।
ਹੂੰ।
ਮੈਨੂੰ ਕਹਿ ਦਿੰਦੇ ਆ ਇਹਨੂੰ ਤਾਂ ਕੱਪੜੇ ਕੱਪੜੇ ਪਾਉਣ ਦਾ ਵੱਲ ਨਹੀਂ, ਇਹਨੂੰ ਤਾਂ ਪਤਾ ਹੀ ਨਹੀਂ, ਇਹ ਤਾਂ ਉਂਧੀ ਆ।
ਅਨਪੜ੍ਹ ਤਾਂ ਤੁਸੀਂ ਆਪਦੇ ਪਿਓ ਦੀ ਵਜ੍ਹਾ ਨਾਲ ਰਹਿ ਗਏ।
ਹਾਂਜੀ, ਫਿਰ ਮੈਨੂੰ ਹੁਣ ਕਹਿ ਦਿੰਦੇ ਆ ਇਹਨੂੰ ਬੜਾ ਚੱਜ ਆ, ਪਰ ਮੈਨੂੰ ਪਤਾ, ਮੈਨੂੰ ਪਰਮਾਤਮਾ ਨੂੰ ਪਤਾ, ਉਹ ਸਭ ਕੁਛ ਹੀ ਕਰਨ ਜਾਣਦਾ।
ਹੂੰ ਹੂੰ ਹੂੰ
ਇਸ ਟਾਈਮ ਉਹ ਫੌਜੀ ਹੈ, ਮੈਂ ਬਹੁਤ ਧੰਨਵਾਦ ਕਰਦੀ ਹਾਂ ਉਹਦਾ, ਮੈਨੂੰ ਉਹਨੇ ਫੋਨ ਲੈ ਕੇ ਦਿੱਤਾ। ਜੇ ਉਹਨੇ ਮੈਨੂੰ ਫੋਨ ਲੈ ਕੇ ਦਿੱਤਾ ਤਾਂ ਮੈਂ ਇੱਥੋਂ ਤੀਕਰ ਪਹੁੰਚੀ।
ਹੂੰ। ਤੁਹਾਡਾ ਭਰਾ ਤੁਹਾਨੂੰ ਪਿਆਰ ਕਰਦਾ?
ਹਾਂਜੀ, ਉਹ ਮੈਨੂੰ ਬਹੁਤ ਪਿਆਰ ਕਰਦਾ।
ਹੂੰ। ਉਹ ਦੂਰ ਰਹਿ ਕੇ ਵੀ ਤੁਹਾਡੇ ਨਾਲ ਜੁੜਿਆ ਰਿਹਾ?
ਹਾਂਜੀ ਹਾਂਜੀ, ਪਰ ਉਹ ਜਦੋਂ ਜਦੋਂ ਉਦੋਂ ਬਾਅਦ ਆ ਕੇ ਉਹਨੂੰ ਪਤਾ ਲੱਗ ਗਿਆ ਵੀ ਇਹ ਮੇਰੀ ਸਕੀ ਭੈਣ ਆ, ਉਦੋਂ ਬਾਅਦ ਸਾਡਾ ਪ੍ਰੇਮ ਹੁਣ ਤਾਂ ਡਿਊਟੀ ਤੇ ਚੱਲ ਰਹਿੰਦਾ, ਹੁਣ ਥੋੜ੍ਹੀ ਬਹੁਤੀ ਗੱਲ ਹੁੰਦੀ, ਕਦੇ ਹੁੰਦੀ ਨਹੀਂ।
ਹੂੰ ਹੂੰ
ਹੁਣ ਮੇਰੀ ਵੀ ਕਬੀਲਦਾਰੀ ਐਸੀ ਆ, ਤੇ ਹੁਣ ਮੈਂ ਦੋ ਘਰਾਂ ਦੇ ਕੰਮ ਕਰਦੀ ਆ ਜੀ, ਬਾਰਾਂ ਵਜੇ ਆਉਂਦੀ ਆ, ਮੇਰੇ ਕੋਲੇ ਵੀ ਸਮਾਂ ਘੱਟ ਹੁੰਦਾ, ਫਿਰ ਘਰੇ ਵੀ ਖਲਾਰਾ ਹੁੰਦਾ, ਘਰੇ ਵੀ ਕਰਨਾ ਜੀ ਕੰਮ, ਆ ਕੇ ਬੱਚੇ ਸਾਂਭਣੇ, ਤਿੰਨ ਬੱਚੇ ਆ ਜੀ ਮੇਰੇ।
ਹੂੰ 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 ਹੂੰ। ਇੰਨਾ ਜਦੋਂ ਬਚਪਨ 'ਚ ਹੀ ਮਾਂ ਚਲੀ ਜਾਵੇ ਹਨਾ, ਪਿਓ ਇਸੇ ਕਰਕੇ ਛੱਡ ਜੇ ਵੀ ਬਈ ਇਹ ਤਾਂ ਕੁੜੀ ਹੈ, ਫਿਰ ਉਹ ਬਾਲ ਮਨ ਤੇ ਕੀ ਅਸਰ ਪਿਆ? ਬਾਲ ਮਨ ਫਿਰ ਤੁਹਾਡੇ 'ਚ ਮਨ 'ਚ ਕੌਨਫੀਡੈਂਸ ਤਾਂ ਬਿਲਕੁਲ ਨਹੀਂ ਰਹਿੰਦਾ ਹੋਣਾ।
ਮੈਂ ਮੈਂ ਮੰਨਦੀ ਆ ਵੀ ਚੱਲ ਮੰਨਦੇ ਆ, ਜੱਗ ਦੀ ਰੀਤ ਨਾਲ ਚੱਲਣਾ ਪੈਂਦਾ, ਵੀ ਕਹਿ ਦਿੰਦਾ ਪਿਓ ਆ, ਪਰ ਵੀ ਜਿਵੇਂ ਉਹ ਨੀ ਨਾ ਮੇਰਾ ਕੀਤਾ, ਮੇਰਾ ਹੁਣ ਮੈਂ ਪਿੱਛੇ ਹਟਦੀ ਜਾਂਦੀ ਉਹ ਤੋਂ, ਜਮਾਂ ਹੀ ਪਿੱਛੇ ਹਟ ਗਈ।
ਹੂੰ ਹੂੰ। ਹਾਲੇ ਵੀ ਤੁਸੀਂ ਸੋਚਦੇ ਹੋ ਵੀ ਉਹਨਾਂ ਨੂੰ ਪਿਆਰ ਕਰਦੇ ਹੋ?
ਹਜੇ ਵੀ, ਹਜੇ ਉਹਨੇ ਮੈਨੂੰ ਕਦੇ ਫੋਨ ਹੀ ਨਹੀਂ ਲਾਇਆ ਜੀ, ਕਦੇ ਮੇਰੇ ਨੂੰ ਸੌ ਰੁਪਈਆ ਵੀ ਨਹੀਂ ਕਦੇ ਦਿੱਤਾ।
ਹੂੰ ਹੂੰ
ਉਹ ਹਜ਼ਾਰ ਰੁਪਈਆ ਕਮਾਉਂਦਾ, ਕਦੇ ਪੰਦਰਾਂ ਸੌ ਕਮਾਉਂਦਾ ਕਮਾਉਂਦਾ ਮੈਂ ਮੰਨਦੀ ਹਾਂ ਉਹ ਬਿਮਾਰ ਆ, ਪਰ ਕਦੇ ਤਾਂ ਵੀ ਮੇਰੀ ਧੀ ਆਈ ਆ, ਮੈਂ ਸਿਰ ਤੇ ਹੱਥ ਧਰਾਂ।
ਹੂੰ ਹੂੰ
ਜਮਾਂ ਹੀ ਨਹੀਂ। ਨਾ ਮੈਂ ਕੋਈ ਗਲਤ ਸੀ, ਨਾ ਮੇਰੇ 'ਚ ਕੋਈ ਐਵੇਂ ਦੀ ਕੋਈ ਜਮਾਂ ਹੀ ਨਹੀਂ ਸੀ।
ਨਹੀਂ, ਛੇ ਸੱਤ ਸਾਲ ਦੇ ਬੱਚੇ ਨੂੰ ਜਾਂ ਪੰਜ ਸਾਲ ਦਾ ਬੱਚਾ ਕੀ ਗਲਤ ਹੋ ਲੂਗਾ ਤੇ ਕੀ ਉਹ ਹੋ ਲੂਗਾ, ਉਹਨੂੰ ਕੀ ਪਤਾ ਦੁਨੀਆਦਾਰੀ ਦਾ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ। ਮੈਨੂੰ ਹਜੇ ਤਿੱਕਰ ਵੀ ਨਹੀਂ ਉਹਨੇ ਕਦੇ ਵੀ, ਮੈਂ ਜਾਵਾਂ ਨਾ ਜੀ, ਕਦੇ ਵੀ ਮੱਥੇ ਤੇ ਉੜੀ ਜੀ ਪਾ ਲੈਂਦਾ ਵੀ ਇਹ ਆ ਗਈ।
ਹੂੰ
ਮੈਨੂੰ ਕਹਿ ਦਿੰਦਾ ਹੁਣ ਤੂੰ ਕਦੋਂ ਜਾਣਾ? ਫਿਰ ਦਿਲ ਟੁੱਟ ਜਾਂਦਾ ਵਿੱਚੋਂ ਵੀ ਇਹਨੂੰ ਕੁਛ ਦੇਣਾ ਨਾ ਪੈ ਜੇ ਸਾਨੂੰ।
ਹੂੰ ਤੁਸੀਂ ਜਾਂਦੇ ਹੋ ਉਹਨਾਂ ਕੋਲੇ?
ਹੁਣ ਉਹ ਇੱਥੇ ਰਹਿੰਦੇ ਨਾ ਮੇਰੇ ਬ੍ਰਦਰ ਕੋਲੇ, ਇੱਥੇ ਆ ਗਏ ਹੁਣ।
ਅੱਛਾ, ਇੱਥੇ ਆ ਗਏ। ਹੂੰ
ਜਦੋਂ ਚਾਰੇ ਪਾਸੇ ਠੋਕਰਾਂ ਵੱਜੀਆਂ ਤੇ ਇੱਥੇ ਆਉਣਾ ਹੀ ਸੀਗਾ।
ਉਸ ਫੈਮਿਲੀ ਨੂੰ ਛੱਡਤਾ ਉਹਨਾਂ ਨੇ?
ਹਾਂਜੀ, ਉਸ ਫੈਮਿਲੀ ਨਹੀਂ ਛੱਡਦਾ ਜੀ,
ਅੱਛਾ, ਉਹ ਉਹਨਾਂ ਨੇ ਛੱਡਤਾ ਉਹਨੂੰ ਜਾਂ ਉਹ ਛੱਡੇ?
ਉਹਨਾਂ ਨੇ ਹੀ ਛੱਡਤਾ ਸੀ ਜੀ।
ਹੂੰ
ਜਦੋਂ ਉਹ ਬਿਮਾਰ ਰਹਿਣ ਲੱਗ ਗਏ, ਮੁੜ ਕੇ ਠੁੱਡੇ ਵੱਜੇ, ਫਿਰ ਕਹਿੰਦੇ ਹੁੰਦੇ ਆ ਰੱਬ ਤਾਂ ਦੇਖਦਾ ਹੀ ਆ।
ਹੂੰ ਹੂੰ
ਤਾਂ ਕਰਕੇ ਮੁੜ ਕੇ ਉਹ ਕਹਿੰਦੀ ਵੀ ਮੈਂ ਨਹੀਂ ਤੇਰੇ, ਮੈਂ ਨਹੀਂ ਤੈਨੂੰ ਰੱਖਦੀ, ਵੀ ਤੂੰ ਚਲਾ ਜਾ।
ਹੂੰ ਹੂੰ
ਮੁੜ ਕੇ ਇੱਥੇ ਆ ਗਏ, ਹੁਣ ਕੈਂਸਰ ਦੀ ਬਿਮਾਰੀ ਆ ਉਹਨੂੰ ਜੀ।
ਹੂੰ
ਮੇਰਾ ਭਰਾ ਬਹੁਤ ਹੀ ਵੀ ਚੰਗਾ, ਜਿਹੜਾ ਹਜੇ ਤੀਕਰ ਉਹਦਾ ਇਲਾਜ ਕਰਾਈ ਜਾਂਦਾ, ਬਹੁਤ ਹੀ ਵਧੀਆ।
ਹੂੰ
ਨਾਲੇ ਉਸ ਨੂੰ ਮੇਰੇ ਬ੍ਰਦਰ ਨੂੰ ਵੀ ਬਹੁਤ ਜ਼ਿਆਦਾ ਕੁੱਟਦਾ ਸੀ, ਮੇਰੀ ਮੰਮਾ ਨੂੰ ਵੀ ਬਹੁਤ ਕੁੱਟਦਾ ਸੀ, ਬਹੁਤ ਜ਼ਿਆਦਾ। ਮੇਰੇ ਛੋਟਾ ਜਿਹਾ ਤਿੰਨਾਂ ਸਾਲਾਂ ਦਾ ਸੀ ਮੇਰਾ ਭਰਾ, ਮੈਂ ਲੈ ਕੇ ਭੱਜ ਜਾਣਾ, ਮੈਂ ਛੋਟੀ ਜਿਹੀ ਮੈਂ ਸੀ ਡਿੱਗਦੀ ਢਹਿੰਦੀ ਜਾਣਾ ਸੀ। ਬਹੁਤ ਦਿਨ ਭੈਣ ਭਰਾਵਾਂ ਨੇ ਸੀ ਵੇਖਿਆ, ਬਹੁਤ ਜ਼ਿਆਦਾ।
ਤੁਹਾਨੂੰ ਤੇ ਤੁਹਾਡੇ ਬ੍ਰਦਰ ਨੂੰ ਤੇ ਤੁਹਾਨੂੰ ਕਦੋਂ ਅ, ਮਿਲੇ ਤੁਸੀਂ ਕਿਵੇਂ ਦੁਬਾਰਾ ਵੀ ਤੋਂ ਕਦੋਂ ਕਿਵੇਂ ਪਤਾ ਲੱਗਿਆ ਵੀ ਇਹ ਮੇਰੀ ਸਕੀ ਭੈਣ ਹੈ? ਉਹਨੂੰ ਪਤਾ ਹੀ ਨਹੀਂ, ਉਹਨਾਂ ਭੁੱਲ ਗਿਆ ਹੋਊਗਾ ਉਹ।
ਨਹੀਂ ਜੀ, ਉਂਝ ਪਤਾ ਸੀ, ਫੋਨ ਤੇ ਗੱਲ ਕਰਦੇ ਹੁੰਦੇ ਸੀ, ਟੈਲੀਫੋਨ ਨਹੀਂ ਹੁੰਦੇ ਸੀਗੇ ਉਦੋਂ, ਗੱਲ ਕਰਦੇ ਹੁੰਦੇ ਸੀ, ਆਉਂਦੇ ਸੀ, ਉਹਨੂੰ ਛੱਡ ਦਿੰਦਾ ਸੀ, ਐਂ ਤਾਂ ਐਂ ਆ ਜਾਂਦਾ ਸੀ, ਗੇੜਾ ਮਾਰ ਲੈਂਦਾ ਸੀ।
ਹੂੰ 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 ਹੂੰ
ਉਹ ਮੁੜ ਕੇ ਛੋਟਾ ਜਿਹਾ ਸੀ, ਉੱਥੇ ਪੜ੍ਹਨ ਲਾਤਾ, ਉਹ ਦੂਜੀ ਤੀਜੀ ਚ ਸੀ। ਮੁੜ ਕੇ ਕਹਿੰਦਾ ਡੈਡੀ ਮੈਂ ਨਹੀਂ ਇੱਥੇ ਰਹਿੰਦਾ, ਮੈਂ ਬੇਬੇ ਕੋਲੇ ਲੱਗਣਾ।
ਹੂੰ
ਮੁੜ ਕੇ ਉਹ ਮੇਰੇ ਕੋਲੇ ਇੱਥੋਂ ਲੱਗ ਗਿਆ। ਸਾਡਾ ਅਸੀਂ ਲੜਦੇ ਵੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਕੁੱਟ ਕਟਹਿਰਾ ਇੰਨਾ ਜ਼ਿਆਦਾ ਸੀ ਕਰਨਾ, ਪਰ ਜਿੰਨਾ ਅਸੀਂ ਕੁੱਟ ਕਟਹਿਰਾ ਕਰਦੇ ਸੀ, ਹੁਣ ਮੈਨੂੰ ਪਿਆਰ ਵੀ ਓਨਾ ਹੀ ਕਰਦਾ।
ਹੂੰ ਹੂੰ
ਬਹੁਤ ਜ਼ਿਆਦਾ ਲੜਦਾ ਸੀ, ਪਰ ਹੁਣ ਹੁਣ ਗੱਭਰੂ ਹੋ ਗਿਆ, ਉਹਨੂੰ ਪਤਾ ਵੀ ਮੇਰੀ ਸਿਸਟਰ ਆ ਜੀ।
ਹੂੰ
ਹੁਣ ਬਹੁਤ ਜ਼ਿਆਦਾ ਪ੍ਰੇਮ ਕਰਦਾ, ਡਿਊਟੀ ਤੇ ਹੈ, ਉਹਦੀ ਮਜਬੂਰੀ ਸਮਝਦੀ ਆ ਮੈਂ।
ਹੂੰ ਹੂੰ
ਉਹ ਮੇਰੇ ਨਾਲ ਕਾਲ ਕਰਦਾ, ਭਲਾ ਚਾਰਾਂ ਦਿਨਾਂ ਤੋਂ ਕਰ ਲਏ, ਭਲਾ ਪੰਜਾਂ ਦਿਨਾਂ ਤੋਂ ਕਰ ਲਏ।
ਹੂੰ
ਸਾਡਾ ਭੈਣ ਭਰਾਵਾਂ ਦਾ ਰੱਬ ਨੇ ਵਿਛੋੜਾ ਨਹੀਂ ਪਾਤਾ, ਮਾਂ ਦਾ ਪਾਤਾ, ਭੈਣ ਭਰਾਵਾਂ ਦਾ ਨਹੀਂ ਪਾਇਆ ਜੀ।
ਹੂੰ ਹੂੰ
ਬਹੁਤ ਧੰਨਵਾਦ ਕਰਦੀ ਪ੍ਰਮਾਤਮਾ ਦਾ, ਸਾਡਾ ਭੈਣ ਭਰਾਵਾਂ ਦਾ ਪਿਆਰ ਇਸ ਤਰ੍ਹਾਂ ਹੀ ਬਣਿਆ ਰਵੇ ਜੀ।
ਜਦੋਂ ਤੁਹਾਡੇ ਫਾਦਰ ਸਾਹਿਬ ਛੱਡ ਜਾਂਦੇ ਆ ਤੁਹਾਨੂੰ, ਉਹ ਭਰਾ ਨੂੰ ਵੀ ਤੁਹਾਡੇ ਨੂੰ ਲੈ ਜਾਂਦੇ ਆ, ਫਿਰ ਭਰਾ ਨਾਲ ਉਹਨਾਂ ਦਾ ਵਿਵਹਾਰ ਕਿਹੋ ਜਿਹਾ ਸੀਗਾ ਉਸ ਦੂਜੇ ਪਰਿਵਾਰ ਦਾ?
ਬਹੁਤ ਗੰਦਾ ਜੀ।
ਤਾਂ ਹੀ ਉਹ ਇੱਥੇ ਆਏ।
ਹਾਂਜੀ, ਉਦੋਂ ਬਾਅਦ ਉਹ ਉਹ ਪਤਾ ਕੀ ਕਰਦੀ ਸੀ, ਭਈਏ ਹੁੰਦੇ ਸੀ ਉੱਥੇ ਲੱਗੇ ਫੈਕਟਰੀ 'ਚ, ਵੀਹ ਪੱਚੀ ਜਣਿਆਂ ਦੀ ਚਾਹ ਬਣਾਉਣੀ।
ਹੂੰ ਹੂੰ
ਮੇਰੇ ਭਾ ਭਰਾ ਬ੍ਰਦਰ ਬ੍ਰਦਰ ਨੂੰ ਕਹਿ ਦਿੰਦੀ ਤੁਸੀਂ ਭਾਂਡੇ ਮਾਂਜੋ।
ਹੂੰ
ਉੱਥੇ ਮੈਨੂੰ ਕਿਹਾ ਮੈਂ ਬਿਮਾਰ ਹੋ ਗਈ, ਮੇਰੇ ਦਾਦੀ ਕਹਿੰਦੀ ਵੀ ਤੂੰ ਆਪਦੀ ਕੁੜੀ ਨੂੰ ਲੈ ਜਾ, ਵੀ ਇੱਥੇ ਤਾਂ ਠੀਕ ਨਹੀਂ ਹੋ ਰਹੀ, ਵੀ ਤੂੰ ਹੀ ਇਹਦਾ ਇਲਾਜ ਕਰਾ ਲਾ।
ਹੂੰ ਹੂੰ
ਉੱਥੇ ਮੈਨੂੰ ਬਹੁਤ ਵੀਹ ਪੱਚੀ ਬੰਦਿਆਂ ਦੀਆਂ ਰੋਟੀਆਂ ਬਣਾਉਣੀਆਂ ਉੱਥੇ। ਫਿਰ ਹਾਂਜੀ, ਮੈਨੂੰ ਲਾ ਦਿੰਦੀ ਧੱਕੇ ਨਾਲ, ਬਣਾ ਰੋਟੀ।
ਬਿਮਾਰ ਹੁੰਦੇ ਹੋਏ ਤੁਸੀਂ ਰੋਟੀਆਂ ਬਣਾ? ਹੂੰ
ਆਪ ਚੰਗੀ ਤਿਆਰ ਹੋ ਕੇ ਕਹਿੰਦੀ ਮੈਂ ਗੁਰਦੁਆਰੇ ਜਾਂਦੀ ਸੁਬਾਹ ਸ਼ਾਮ, ਮੈਨੂੰ ਕਹਿੰਦੀ ਰੋਟੀ ਬਣਾ ਕੇ ਤਿਆਰ ਕਰ ਦੇ, ਮੈਂ ਤੈਨੂੰ ਕੱਪੜੇ ਬਣਾ ਕੇ ਦੇਵਾਂਗੀ।
ਹੂੰ
ਮੇਰੀ ਮੱਤ ਐਵੇਂ ਦੀ ਸੀ, ਮੈਂ ਮਗਰ ਲੱਗ ਜਾਂਦੀ ਸੀ। ਮੈਨੂੰ ਮੈਨੂੰ ਐ ਸ਼ੌਂਕ ਸੀ ਮੇਰੇ ਦਿਲ 'ਚ ਮੈਨੂੰ ਸੋਹਣੇ ਕੱਪੜੇ ਜੁੜਨਗੇ।
ਹੂੰ ਹੂੰ
ਮੈਨੂੰ ਐ ਸੀ ਵੀ ਮੈਨੂੰ ਸ਼ੌਂਕ, ਮੈਨੂੰ ਮੰਮੀ ਬਣਾ ਕੇ ਦੇਊਗੀ ਕੱਪੜਾ, ਮੇਰੀ ਮੰਮੀ ਆ।
ਹੂੰ
ਜੇ ਮੈਂ ਦਿਨੇ ਥੱਕ ਜਾਣਾ, ਮੈਂ ਸੌਂ ਜਾਣਾ, ਮੈਨੂੰ ਕਹਿੰਦੀ ਉੱਠ ਖੜ, ਤੈਨੂੰ ਜ਼ਿਆਦਾ ਨੀਂਦਰ ਆ।
ਹੂੰ
ਬਹੁਤ ਦਿਨ ਮਾੜੇ ਦੇਖੇ ਆ ਜੀ, ਬਹੁਤ ਜ਼ਿਆਦੇ। ਮੈਂ ਮੁੜ ਕੇ ਉਦੋਂ ਬਾਅਦ ਮੈਂ ਮੇਰੇ ਡੈਡੀ ਨੇ ਕਿਹਾ ਵੀ ਦੀਵਾਲੀ ਦਾ ਦਿਨ ਸੀ, ਉਹ ਕਹਿੰਦੀ ਵੀ ਮੇਰੀ ਗੁੜੀਆ ਨਾਲ ਗੱਲ ਕਰਾਓ।
ਹੂੰ ਹੂੰ
ਮੇਰੀ ਦਾਦੀ ਕਹਿੰਦੀ ਵੀ ਮੇਰੀ ਤਾਂ ਕਰਾਓ। ਮੇਰਾ ਡੈਡੀ ਕਹਿੰਦਾ ਉਹ ਤਾਂ ਹੈ ਹੀ ਨਹੀਂ, ਕੋਲੇ ਸੀ ਨਾਲੇ ਮੈਂ ਜਮਾਂ ਕੋਲੇ।
ਹੂੰ
ਮੈਂ ਰੋਂਦੀ ਕਰਲਾਂਦੀ, ਮੈਂ ਨਾ ਉਹ ਭਈਆ ਸੀਗੇ, ਉਹ ਮੈਨੂੰ ਕਹਿੰਦੇ ਤੁਸੀਂ ਗੁੜੀਆਂ ਨਾਲ ਇੰਨਾ ਭੈੜਾ ਕਾਹਤੋਂ ਕਰਦੇ ਆ, ਨਿੱਕੀ ਜਿਹੀ ਤਾਂ ਹੈਗੀ ਆ, ਇਹਦੀ ਜ਼ਿੰਦਗੀ ਇੰਨੀ ਨਰਕ ਕਾਹਤੋਂ ਬਣਾ ਰੱਖੀ, ਇਹਨੂੰ ਪਿੰਡ ਛੱਡਿਓ।
ਹੂੰ
ਮੈਨੂੰ ਮੈਂ ਡੈਡੀ ਕੋਲ ਰੋ ਪਈ, ਮੈਂ ਡੈਡੀ ਮੈਨੂੰ ਛੱਡਿਆ।
ਹੂੰ
ਮੈਨੂੰ ਡੈਡੀ ਨੇ ਦੋ ਤਿੰਨ ਗਾਲਾਂ ਕੱਢੀਆਂ, ਤੇਰਾ ਜੀ ਨਹੀਂ ਇੱਥੇ ਲੱਗਦਾ।
ਹੂੰ ਹੂੰ
ਮੁੜ ਕੇ ਹੁੰਦੇ ਕਰਦੇ ਇਸ ਤਰ੍ਹਾਂ ਮੈਨੂੰ ਡੈਡੀ ਛੱਡ ਗਿਆ। ਮੈਂ ਦਾਦੀ ਦੇ ਗਲ ਲਾ ਕੇ ਇੰਨਾ ਰੋਈ, ਮੇਰੀ ਦਾਦੀ ਵੀ ਮੇਰੇ ਨਾਲ ਇੰਨਾ ਗਲ ਲਾ ਕੇ ਰੋਈ, ਮੇਰੇ ਪੁੱਛ ਹੀ ਨਾ ਜੀ।
ਜਿਹੜੇ ਪਿਓ ਦਾ ਆਸਰਾ ਹੋਣਾ ਚਾਹੀਦਾ ਸੀਗਾ, ਜਿਹੜੇ ਪਿਓ ਤੋਂ ਦੁਨੀਆ ਡਰਨੀ ਚਾਹੀਦੀ ਸੀ, ਉਹੀ ਪਿਓ ਗਲਤ ਕਰਨ ਲੱਗ ਗਿਆ ਹੈ।
ਮੁੜ ਕੇ ਮੈਂ ਦਾਦੀ ਨੂੰ ਸਾਰੀ ਗੱਲ ਦੱਸੀ।
ਹੂੰ
ਮੈਂ ਕਿਹਾ ਬੇਬੇ ਮੈਂ ਨਹੀਂ ਜਾਣਾ, ਮੈਨੂੰ ਨਾ ਹੁਣ ਭੇਜੀ ਉੱਥੇ, ਮੈਨੂੰ ਭਲਾ ਅੱਧੀ ਦੇ ਕੇ ਮੈਂ ਗੁਜ਼ਾਰਾ ਕਰ ਲੂੰਗੀ, ਮੈਨੂੰ ਉੱਥੇ ਨਾ ਭੇਜੀ, ਮੇਰੇ ਨਾਲ ਉੱਥੇ ਨਾ ਬਹੁਤ ਜ਼ਿੰਦਗੀ ਨਰਕ ਆ।
ਹੂੰ
ਉਦੋਂ ਬਾਅਦ ਮੈਂ ਮੂੰਹ ਹੀ ਨਹੀਂ ਕੀਤਾ।
ਹੂੰ
ਇੱਕ ਦਿਨ ਮੇਰਾ ਭਰਾ ਖੇਡਣ ਦਾ ਸ਼ੌਂਕ ਬਹੁਤ ਸੀ ਉਹਨੂੰ, ਖੇਡਣ ਚਲਾ ਗਿਆ।
ਹੂੰ
ਮੈਂ ਕਿਹਾ ਵੀ ਮੇਰੇ ਭਰਾ ਵਾਸਤੇ ਚਾਹ ਰੱਖ ਮੰਮੀ, ਉਹ ਆਉਣ ਵਾਲਾ।
ਹੂੰ ਹੂੰ
ਡੋਲਤੀ, ਡੰਡਾ ਚੱਕ ਲਿਆ, ਕੰਧ ਉੱਤੇ ਖੜ ਗਈ, ਕਹਿੰਦੀ ਘਰੇ ਵੜੀ ਤੂੰ, ਵੜੀ ਘਰੇ, ਭਾਂਡੇ ਮਾਂਜਣ ਵਾਲੇ ਪਏ, ਫਲਾਨਾ ਕੰਮ ਕੁੜੀ ਦੇ ਨਾਲ ਕਰਾ ਦੇ।
ਹੂੰ
ਆਪ ਨਹੀਂ ਕੁਛ ਕਰਦੀ ਸੀ ਜਮਾਂ ਹੀ।
ਹੂੰ ਉਹਨਾਂ ਦੇ ਬੱਚੇ ਹੈ ਨਹੀਂ ਸੀ?
ਉਹਨਾਂ ਦੇ ਛੋਟੇ ਛੋਟੇ ਬੱਚੇ ਸੀਗੇ।
ਅੱਛਾ, ਉਹਨਾਂ ਨੂੰ ਕੁਝ ਨਹੀਂ ਕਹਿੰਦੇ ਸੀ?
ਆਹਾਂ, ਉਹਨਾਂ ਨੂੰ ਕੁਛ ਨਹੀਂ ਕਹਿੰਦੇ ਸੀ।
ਹੂੰ
ਜ਼ਿੰਦਗੀ 'ਚ ਦਿਨ ਇੰਨੇ ਮਾੜੇ ਆਏ ਨਾ, ਬਹੁਤ ਜ਼ਿਆਦੇ ਮੇਰੇ ਤੇ, ਪਰ ਮੈਂ ਹਜੇ ਵੀ ਜਦੋਂ ਦ- ਕਰ ਲੈਂਦੀ ਹਾਂ ਨਾ ਚੇਤੇ, ਪਰ ਮੈਨੂੰ ਪਤਾ ਵੀ ਮੇਰੇ ਦਿਲ ਤੇ ਕੀ ਬੀਤਦੀ ਆ।
ਤੁਹਾਡੇ ਫਾਦਰ ਸਾਹਿਬ ਨੂੰ ਹੁਣ ਕਦੇ ਰਿਅਲਾਈਜ਼ ਹੁੰਦਾ ਵੀ ਮੈਂ ਇੰਨਾ ਗਲਤ ਕੀਤਾ ਕਿ ਹਲੇ ਵੀ ਕੋਈ ਰਿਅਲਾਈਜ਼ ਨਹੀਂ?
ਉਹਨੂੰ ਨੀ ਜੀ, ਉਹਨੂੰ ਤਾਂ ਐ ਟੈਨਸ਼ਨ ਹੀ ਨਹੀਂ, ਉਹਨੂੰ ਤਾਂ ਬਸ ਐਂ ਚੰਗਾ ਖਾ ਲਿਆ, ਚੰਗਾ ਪਹਿਨ ਲਿਆ, ਬਸ।
ਹੂੰ ਹੂੰ
ਅੱਜ ਤੋਂ ਤੀਕਰ ਮਸਕਤ ਆ ਉਹਨੂੰ, ਨਾ ਧੀ ਦਾ ਨਾ ਪਿਓ ਦਾ, ਵੀ ਕਿਸੇ ਦਾ ਮੋਹ ਪ੍ਰੇਮ ਹੈ ਹੀ ਨਹੀਂ, ਕਿਸੇ ਦਾ ਉਹਨੇ ਕੀਤਾ ਹੀ ਨਹੀਂ।
ਹੂੰ
ਮੇਰੀ ਦਾਦੀ ਨੂੰ ਬੁੱਢੀ ਠੇਰੀ ਜਮਾਂ, ਉਹਦੀ ਹੋਊਗੀ ਅੱਸੀ ਸਾਲ ਦੀ ਉਮਰ ਮੇਰੀ ਦਾਦੀ ਦੀ, ਅਜੇ ਤਿੱਕਰ ਵੀ ਉਹਨੂੰ ਭੱਜ ਕੇ ਪੈ ਜਾਂਦਾ।
ਹੂੰ ਅੱਛਾ।
ਉਹਦੇ ਬੱਚੇ ਪਾਲੇ ਅਸੀਂ, ਉਹਦੀ ਕਦਰ ਕਰਨੀ ਚਾਹੀਦੀ ਉਹਨੂੰ।
ਹੂੰ ਹੂੰ
ਉਹਨੂੰ ਦਵਾ ਦਵ ਲਾ ਕੇ ਸਿੱਟ ਦਿੰਦਾ, ਇਸ ਤਰ੍ਹਾਂ ਕਰਦਾ ਜੀ।
ਹੂੰ
ਨਾਲੇ ਖੁਦ ਮਰੀਜ਼ ਆ ਹੁਣ, ਤਾਂ ਵੀ ਜ਼ਬਾਨ ਨਹੀਂ ਮਿੱਠੀ,
ਹੂੰ ਹਲੇ ਵੀ ਜ਼ਿੰਦਗੀ ਦੇ ਆਖਰੀ ਪੜਾਅ ਤੇ ਵੀ ਅ, ਅ, ਅਹਿਸਾਸ ਨਹੀਂ। ਹੂੰ ਹੂੰ ਕੋਈ ਅਹਿਸਾਸ ਨਹੀਂ?
ਅਹਿਸਾਸ ਨਹੀਂ ਜੀ। ਨਾ ਜੀ, ਬਿਲਕੁਲ ਹੀ ਨਹੀਂ।
ਹੂੰ। ਤੇ ਤੁਸੀਂ ਫਿਰ ਇੱਧਰ ਇੰਸਟਾਗ੍ਰਾਮ ਤੇ ਕਿਵੇਂ ਆਏ? ਤੁਸੀਂ ਇਹਦੇ ਬਾਰੇ ਵੀ ਦੱਸੋ ਹੁਣ।
ਜੀ, ਇਹ ਤਾਂ ਮੈਨੂੰ ਸ਼ੌਕ ਤਾਂ ਬਚਪਨ ਤੋਂ ਸੀ ਜੀ।
ਹੂੰ।
ਮੁੜ ਕੇ ਮੈਨੂੰ ਇਸ ਤਰ੍ਹਾਂ ਮੁੜ ਕੇ ਮੈਂ ਦੱਬ ਗਿਆ, ਮੇਰਾ ਸੁਪਨਾ ਹੀ ਦੱਬ ਗਿਆ।
ਹੂੰ।
ਵੀ ਮੈਂ ਆਖਿਆ, ਮੈਂ ਕਿਹਾ ਲੋਕ ਆਖਣਗੇ ਵੀ ਇਹ ਰੀਲਾਂ ਬਣਾਉਂਦੀ ਆ।
ਹੂੰ।
ਮੁੜ ਕੇ ਵੀ ਮੇਰੇ ਪਤੀ ਨੇ ਸਾਥ ਦਿੱਤਾ, ਇਹ ਮੈਨੂੰ ਕਹਿੰਦਾ ਚੱਲ ਕੋਈ ਨਹੀਂ, ਬਣਾ ਲਿਆ ਕਰ।
ਹੂੰ। ਹੂੰ।
ਇਹ ਤੋਂ ਬਾਅਦ ਮੈਂ ਬਹੁਤ ਧੰਨਵਾਦ ਕਰਦੀ ਆ ਇੰਸਟਾਗ੍ਰਾਮ ਵਾਲਿਆਂ ਦਾ, ਜਿਹੜੇ ਮੈਨੂੰ ਪਸੰਦ ਕਰਦੇ ਆ।
ਹੂੰ। ਹੂੰ।
ਸਿੱਧੀ ਸਾਦੀ ਨੂੰ, ਇੰਨੇ ਪੜ੍ਹੇ ਲਿਖੇ ਨਹੀਂ ਵੀ ਜੀ ਅਸੀਂ।
ਹੂੰ। ਹੂੰ। ਇਹ ਫਿਰ ਜਦੋਂ ਇੰਸਟਾਗ੍ਰਾਮ ਤੇ ਆ ਜਾਂਦੇ ਹੋ, ਚਲੋ ਮਸ਼ਹੂਰੀ ਵੀ ਹੁੰਦੀ ਹੈ ਨਾਲ, ਸ਼ੌਂਕ ਵੀ ਪੂਰਾ ਹੋ ਜਾਂਦਾ, ਪਰ ਨਾਲ ਨਾਲ ਗਲਤ ਕਮੈਂਟ ਵੀ ਹੁੰਦੇ ਆ, ਉਹ ਫਿਰ ਉਹਨਾਂ ਦਾ ਕਿਵੇਂ ਕੀ ਹੱਲ ਹੈ?
ਹਾਂਜੀ ਹਾਂਜੀ।
ਫਿਰ ਉਹਨਾਂ ਦਾ ਗੁੱਸਾ ਆਉਂਦਾ ਜਾਂ ਵੀ ਕੀ ਕਰਦੇ ਹੋ?
ਨਹੀਂ ਨਹੀਂ ਜੀ, ਮੈਨੂੰ ਗੁੱਸਾ ਆਉਂਦਾ ਹੀ ਨਹੀਂ, ਮੈਂ ਧਿਆਨ ਹੀ ਨਹੀਂ ਦਿੱਤਾ ਕਦੇ।
ਹੂੰ।
ਮੈਨੂੰ ਐ ਹੁੰਦਾ ਮੇਰੇ ਨਾਲ ਭੈਣ ਭਰਾ ਜੁੜਦੇ ਆ, ਮੈਨੂੰ ਖੁਸ਼ੀ ਹੁੰਦੀ ਆ।
ਹੂੰ। ਹੂੰ।
ਮੈਨੂੰ ਮੈਂ ਮੈਂ ਕਹਾਂ ਜੀ, ਮੈਨੂੰ ਗਲਤ ਕਮੈਂਟ ਕਿਸੇ ਨੇ ਉਂਝ ਕੀਤੇ ਹੀ ਨਹੀਂ।
ਹੂੰ।
ਸਹੀ ਕਮੈਂਟ ਆਉਂਦੇ, ਹਜੇ ਮੈਨੂੰ ਇੰਨੇ ਗਲਤ ਕਮੈਂਟ ਆਏ ਨਹੀਂ। ਮੈਨੂੰ ਪਿਆਰ ਬਹੁਤ ਹੀ ਜ਼ਿਆਦਾ ਦਿੰਦੇ ਆ ਜੀ ਇੰਸਟਾਗ੍ਰਾਮ ਵਾਲੇ, ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ।
ਹੂੰ। ਹੂੰ। ਸਭ ਤੋਂ ਵਧੀਆ ਕਮੈਂਟ ਕੀ ਆਇਆ ਤੁਹਾਨੂੰ, ਜਿਹੜਾ ਬਾਹਲਾ ਹੀ ਤੁਹਾਨੂੰ ਪਸੰਦ ਆਇਆ ਹੋਵੇ?
ਮੈਨੂੰ ਸਭ ਤੋਂ ਵਧੀਆ ਕਮੈਂਟ ਜੀ, ਉਹਨਾਂ ਨੇ ਮੇਰੇ ਵਾਸਤੇ ਕੰਨਾਂ ਦੇ ਝੁਮਕਿਆਂ ਬਾਰੇ ਕਮੈਂਟ ਆਇਆ ਸੀ, ਮੈਨੂੰ ਬਹੁਤ ਪਿਆਰਾ ਲੱਗਿਆ ਜੀ, ਬਹੁਤ ਹੀ ਜ਼ਿਆਦਾ।
ਹੂੰ। ਹੂੰ।
ਸਿੱਧੀ ਸਾਦੀ ਸਾਦਗੀ ਚ ਬਹੁਤ ਹੀ ਵਧੀਆ ਮੈਨੂੰ ਕਮੈਂਟ ਲੱਗਿਆ ਉਹਦਾ, ਵੀ ਤੁਹਾਡੇ ਝੁਮਕੇ ਤੇ ਤੁਹਾਡਾ ਹੱਸਣਾ, ਸਮਾਈਲ ਬਹੁਤ ਹੀ ਪਿਆਰੀ ਲੱਗੀ ਜੀ ਮੈਨੂੰ।
ਹੂੰ। ਹੂੰ।
ਇੱਕ ਕਮੈਂਟ ਹੀ ਬਹੁਤ ਪਿਆਰਾ ਲੱਗਿਆ ਜੀ ਮੈਨੂੰ।
ਤੇ ਸਭ ਤੋਂ ਮਾੜਾ ਕਮੈਂਟ ਕਿਹੜਾ ਲੱਗਿਆ?
ਸਭ ਤੋਂ
ਹੂੰ।
ਜਿਹੜੇ ਲੰਬਰ ਭੇਜਦੇ ਆ ਜੀ, ਮੈਨੂੰ ਉਹ ਬਿਲਕੁਲ ਨਹੀਂ ਚੰਗੇ ਲੱਗਦੇ ਜੀ।
ਹੂੰ।
ਲੰਬਰ ਵਾਲੇ ਤਾਂ ਮੈਨੂੰ ਬਿਲਕੁਲ ਨਹੀਂ ਪਸੰਦ।
ਦੁਨੀਆ ਨੂੰ ਇਹ ਭੁਲੇਖਾ ਹੈ ਵੀ ਜੇ ਕੋਈ ਕੁੜੀ ਇੰਸਟਾਗ੍ਰਾਮ ਤੇ ਜੇ ਕੋਈ ਆ ਕੇ ਆਪਦਾ ਸ਼ੌਂਕ ਪੂਰਾ ਕਰ ਰਹੀ ਹੈ ਨਾ, ਜੇ ਸੋਸ਼ਲ ਮੀਡੀਆ ਤੇ ਹੈਗੀ ਹੈ, ਇਹ ਪਤਾ ਨਹੀਂ ਵੀ ਸਾਡੇ ਵਾਸਤੇ ਹੀ ਬੈਠੀ ਹੈ, ਹਨਾ?
ਹਾਂਜੀ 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 ਹਾਂਜੀ।
ਹੂੰ, ਉਹਨਾਂ ਨੂੰ ਇਹ ਲੱਗਦਾ ਵੀ ਨੰਬਰ ਭੇਜਾਂਗੇ ਤਾਂ ਉਹਨੂੰ ਪਤਾ ਨਹੀਂ ਉਹੀ ਉਡੀਕੀ ਜਾਂਦੀ ਹੈ, ਹਾਂ ਵੀ ਮੈਂ ਨੰਬਰ ਭੇਜਦਾ ਹੋਵੇ।
ਤਾਂ ਗੱਲ ਕਰੂਗੀ। ਹਾਂਜੀ ਹਾਂਜੀ ਹਾਂਜੀ। ਆਪਾਂ ਤਾਂ ਸ਼ੌਂਕ ਪੂਰਾ ਕਰਦੇ ਹਾਂ ਜੀ, ਜਨਤਾ ਨੂੰ ਐਂ ਲੱਗਦਾ ਵੀ ਇਸ ਤਰ੍ਹਾਂ ਵੀ ਗਲਤੀ ਹੋਊਗੀ ਇਹ, ਵੀ ਇਹਦਾ ਕਰਸਟਲ ਵੀ ਹੈਗੀ ਇਸ ਤਰ੍ਹਾਂ ਗਲਤ।
ਹੂੰ। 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 ਇਹ ਕਿਉਂ ਸੋਚ ਹੈ, ਏਡੀ ਮਾੜੀ ਸੋਚ ਕਿਉਂ ਵੀ ਕੋਈ?
ਔਰਤ ਵਾਸਤੇ ਪਤਾ ਨਹੀਂ ਕਿਉਂ ਮਾੜੀ ਵੀ ਕੀਤੀ ਗਈ ਆ, ਮੈਨੂੰ ਸਮਝ ਨਹੀਂ ਆਉਂਦੀ ਆਪ ਨੂੰ ਖੁਦ ਵੀ ਔਰਤ ਏਡੀ ਮਾੜੀ ਵੀ ਨੀ ਗੀ ਜਿਹੜੇ ਵੀ।
ਹੂੰ। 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 ਨਹੀਂ, ਔਰਤ ਐਡੀ ਮਾੜੀ ਵੀ ਨਹੀਂ ਵੀ ਮਤਲਬ ਔਰਤ ਹੈ ਹੀ ਨਹੀਂ ਮਾੜੀ। ਔਰਤ ਦੇਖੋ ਕਿ ਹੁਣ ਮੈਂ ਮੇਰਾ ਸ਼ੌਂਕ ਜੇ ਕਿ ਮੈਂ ਗਾਉਣ ਦਾ ਹੋ ਸਕਦਾ, ਮੇਰਾ ਸ਼ੌਂਕ ਨੱਚਣ ਦਾ ਹੋ ਸਕਦਾ, ਤੇ ਉਹੀ ਤਾਂ ਦਿਲ ਕੁੜੀ 'ਚ ਰੱਬ ਨੇ ਪਾਇਆ, ਉਹੀ ਸ਼ੌਂਕ ਉਹਦੇ ਪਾਇਆ, ਇਹਦੇ 'ਚ ਮਾੜਾ ਤਾਂ ਕੁਛ ਨਹੀਂ।
ਨਹੀਂ। ਹਾਂਜੀ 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 ਹਾਂਜੀ।
ਹੂੰ।
ਔਰਤ ਮਾੜੀ ਹੈ ਹੀ ਨੀ ਗੀ, ਸਭ ਕੁਝ ਕਰਦੀ, ਘਰ ਦਾ ਖਾਣਾ ਵੀ ਬਣਾਉਣੀ ਆ।
ਹੂੰ।
ਮੈਂ ਤੈਨੂੰ ਦੱਸੀ ਜਾਂਦੀ ਹਾਂ ਦੀ ਹਕੀਕਤ।
ਹੂੰ।
ਮੈਂ ਅੱਠ ਵਜੇ ਕੰਮ ਤੇ ਇਹਦੇ ਨਾਲ ਹੀ ਚਲੀ ਜਾਣਾ ਉਧਰ, ਇਹਨੇ ਬੱਚੇ ਤਾਰ ਦੇਣੇ, ਮੈਂ ਉਧਰ ਦੋ ਘਰਾਂ ਦਾ ਕੰਮ ਕਰਕੇ ਆਉਣਾ ਜੀ।
ਹੂੰ। ਹੂੰ। ਹੂੰ।
ਦੋ ਘਰਾਂ ਦਾ ਕੰਮ ਕਰਕੇ ਮੈਂ ਬਾਰਾਂ ਵਜੇ ਆ ਕੇ ਪੰਜ ਦਸ ਮਿੰਟ ਪੈਂਦੀ ਆ, ਮੁੜ ਕੇ ਕੱਪੜੇ ਧੋਣੇ, ਬੱਚੇ ਆ ਜਾਣੇ, ਉਹਨਾਂ ਨੂੰ ਚਾਹ ਪਾਣੀ ਕਰਕੇ ਦੇਣਾ।
ਹੂੰ।
ਮੁੜ ਕੇ ਫੇਰ ਜਦੋਂ ਤਿੰਨ ਚਾਰ ਵੱਜ ਜਾਂਦੇ ਆ, ਉਦੋਂ ਦਿਲ ਮੰਨਦਾ ਤਾਂ ਸਟੋਰੀ ਬਣਾ ਲੈਂਦੀ ਆ ਜੀ, ਜੇ ਨਹੀਂ ਦਿਲ ਮੈਂ ਇਕੱਠੀਆਂ ਬਣਾ ਕੇ ਰੱਖ ਲੈਂਦੀ, ਕਿਉਂਕਿ ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਘਰੇਲੂ ਕੰਮ ਵੀ ਘਰਾਂ ਦੇ ਕਰਨੇ ਆ ਜੀ।
ਹੂੰ। ਹੂੰ। ਹੂੰ।
ਅਗਲੇ ਵੇਖਣ ਵਾਲਿਆਂ ਨੂੰ ਲੱਗਦਾ ਰੀਲਾਂ ਬਣਾਉਣ ਤੇ ਵਿਹਲੀ ਆ, ਉਹ ਮੈਂ ਬਣਾ ਤਿੰਨ ਚਾਰ ਬਣਾ ਕੇ ਰੱਖ ਲੈਂਦੀ, ਉਹ ਮੈਂ ਪਾ ਦਿੰਦੀ ਹਾਂ ਜੀ।
ਹੂੰ। ਹੂੰ।
ਜਦੋਂ ਮੇਰਾ ਦਿਲ ਕਰਦਾ ਵੀ ਹੁਣ ਮੈਂ ਪਾ ਦਾਂ, ਟਾਈਮ ਹੈਗਾ, ਇਸ ਤਰ੍ਹਾਂ ਕਰਦੇ ਆ ਜੀ।
ਹੂੰ। ਹੂੰ।
ਸਮਾਂ ਵੀ ਮੇਰੇ ਕੋਲ ਬਿਲਕੁਲ ਹੀ ਬਹੁਤ ਘੱਟ ਆ। ਮੈਨੂੰ ਐ ਵੀ ਕਾਮਯਾਬ ਹੋ ਜਾ, ਗਰੀਬੀ ਚੱਕੀ ਜਾਵੇ, ਕਿਸੇ ਹਿਸਾਬ ਨਾਲ ਅਸੀਂ ਸੈੱਟ ਹੋ ਜਾਈਏ।
ਹੁਣ ਦੋ ਹੂੰ।
ਮੇਰਾ ਪਤੀ ਵੀ ਢਿੱਲਾ ਮਿੱਸਾ ਰਹਿੰਦਾ ਜੀ, ਇਹਨੂੰ ਨਾ ਛਾਤੀ ਦੀ ਪ੍ਰੋਬਲਮ ਜੀ ਆ।
ਹੂੰ।
ਇਹਨੇ ਮੈਨੂੰ ਕਿਹਾ ਸੀ ਵੀ ਤੂੰ ਕੰਮ ਨਾ ਕਰ, ਕੰਮ ਨਾ ਕਰ, ਤੈਨੂੰ ਮੈਂ ਰੋਟੀ ਵੀ ਦੇ ਸਕਦਾ ਦੋ ਵਕਤ ਦੀ, ਤੂੰ ਕੰਮ ਨਾ ਕਰ।
ਹੂੰ। ਹੂੰ। ਹੂੰ।
ਮੈਂ ਕਿਹਾ ਨਾ, ਮੈਂ ਤੇਰੇ ਨਾਲ ਸਹਾਇਤਾ ਕਰੂੰਗੀ, ਆਪਣਾ ਜ਼ਿੰਦਗੀ ਦਾ ਸਫ਼ਰ ਚੰਗਾ ਲੰਘੂਗਾ।
ਹੂੰ।
ਹੁਣ ਮੈਂ ਵੀ ਅੱਗੇ ਨਾਲੋਂ ਦੋ ਪਰਸੈਂਟ ਸਹੀ ਆ।
ਹੂੰ।
ਅੱਗੇ ਬਹੁਤ ਬੁਰਾ ਹਾਲ ਸੀ, ਉਧਰ ਬੱਚੇ ਢਿੱਲੇ ਹੋ ਜਾਣੇ, ਉਧਰੋਂ ਮੈਂ ਹੋ ਜਾਣਾ, ਉਧਰ ਇਹਨੇ ਹੋ ਜਾਣਾ, ਜ਼ਿੰਦਗੀ ਬਹੁਤ ਹੀ ਬੁਰੀ ਸੀ।
ਹੂੰ।
ਫੋਨ ਲੈਣ ਵਾਸਤੇ ਵੀ, ਛੋਟੇ ਫੋਨ ਲੈਣ ਵਾਸਤੇ ਵੀ ਇਹ ਟਾਈਮ ਸੀ ਵੀ ਪੈਸੇ ਹੁੰਦੇ ਨਹੀਂ ਸੀ ਸਾਡੇ ਕੋਲੇ।
ਹੂੰ। ਹੁਣ ਫਿਰ ਪਿੰਡ 'ਚ ਪਿੰਡ 'ਚ ਮਸ਼ਹੂਰੀ ਹੋ ਗਈ, ਜਾਣਨ ਲੱਗ ਗਏ ਲੋਕ।
ਵੱਡਾ ਤਾਂ ਬਹੁਤ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਹੂੰ। ਪਿੰਡਾਂ ਵਾਲੇ ਤਾਂ ਛੇੜਦੇ ਵੀ ਆ ਵੀ ਹਾਂ ਵੀ ਉਹ ਇੰਸਟਾਗ੍ਰਾਮ ਤੇ।
ਹੁਣ ਹਾਂਜੀ, ਮੈਂ ਪਹਿਲਾਂ ਤੁਹਾਨੂੰ ਦੱਸਦੀ ਹਾਂ ਜੀ, ਮੈਂ ਤਿੰਨ ਸਾਲ ਬਾਅਦ ਪਹਿਲਾਂ ਹੋ ਗਈ ਸੀ ਫੈਨਸ ਜੀ, ਉਦੋਂ ਵੀ ਮੈਂ ਮੈਨੂੰ ਚਾਂਸ ਲੱਗਦੇ ਸੀ, ਮੈਨੂੰ ਕਹਿੰਦੇ ਤੇ ਇਹਨੇ ਤੇ ਇੰਸਟਾ ਹਿਲਾਤਾ, ਬੱਚੇ ਛੋਟੇ ਛੋਟੇ ਕਰਨ, ਇਹਨੇ ਤੇ ਇੰਸਟਾ ਹਿਲਾਤਾ, ਵੀ ਮੇਰਾ ਮਜ਼ਾਕ ਉਡਾਇਆ ਕਰਨ।
ਹੂੰ। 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 ਹੂੰ।
ਮੈਂ ਗੁੱਸੇ 'ਚ ਆ ਕੇ ਨਾ ਸਾਰੀਆਂ ਡਿਲੀਟ ਕਰਤੀਆਂ।
ਹੂੰ।
ਫਿਰ ਮੈਂ ਇੱਕ ਦਿਨ ਸੋਚਿਆ ਵੀ ਕੁੱਲ ਦੁਨੀਆ ਹੀ ਪਾਈ ਜਾਂਦੀ ਹੈ, ਜੇ ਮੈਂ ਪਾ ਲੂੰਗੀ, ਮੇਰੇ 'ਚ ਕੋਈ ਕਲਾ ਲੱਗੀ ਤਾਂ ਲੋਕ ਮੈਨੂੰ ਪਸੰਦ ਕਰਦੇ ਆ।
ਹੂੰ। ਹੂੰ।
ਨਹੀਂ, ਜੇ ਮੈਨੂੰ ਨਾ ਪਸੰਦ ਕਰਨਾ ਹੋਵੇ, ਮੈਨੂੰ ਲਾਇਕ ਹੀ ਨਾ ਨਾ ਕਮੈਂਟ ਕਰਨ।
ਹੂੰ।
ਫਿਰ ਮੈਨੂੰ ਇਹਨੇ ਸਾਥ ਦਿੱਤਾ ਜੀ, ਇਹਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਆਪਦੇ ਪਤੀ ਦਾ, ਜਿਹੜਾ ਇਹਨੇ ਮੈਨੂੰ ਕਿਹਾ ਵੀ ਤੂੰ ਰੀਲਾਂ ਬਣਾਉਣ ਲੱਗ ਜਾ, ਕੋਈ ਗੱਲ ਨਹੀਂ।
ਹੂੰ। ਹੂੰ। ਇਹਨਾਂ ਨੂੰ ਨਹੀਂ ਕਿਹਾ ਆਂਢ ਗੁਆਂਢ ਨੇ ਜਾਂ ਰਿਸ਼ਤੇਦਾਰਾਂ ਨੇ ਵੀ ਕੋਈ ਕਿਹੜੇ ਪੁੱਠੇ ਕੰਮ ਲਾ ਲਏ ਤੂੰ?
ਨਹੀਂ ਜੀ, ਨਾ ਨਾ ਜੀ, ਕਿਸੇ ਨੇ ਵੀ ਨਹੀਂ, ਇਸ ਤੋਂ ਸਾਰੇ ਡਰਦੇ ਆ ਜੀ।
ਹੂੰ। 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 ਨਹੀਂ ਹੁੰਦਾ ਨਾ ਵੀ ਲੋਕ ਪਿੰਡ ਦੇ ਲੋਕ, ਪਿੰਡਾਂ ਦੇ ਲੋਕ ਜਾਂ ਆਂਢ ਗੁਆਂਢ ਰਿਸ਼ਤੇਦਾਰ ਕਹਿਣ ਲੱਗ ਜਾਂਦੇ ਵੀ ਤੇਰੀ ਤਾਂ ਘਰ ਵਾਲੀ ਵੀ ਹੋਰ ਹੀ ਪੁੱਠੇ ਕੰਮ ਕਰਦੀ ਫਿਰ।
ਇਹ ਬੰਦਾ ਬਹੁਤ ਵਧੀਆ ਜੀ। ਨਹੀਂ ਨਹੀਂ ਜੀ, ਨਹੀਂ ਜੀ, ਕਿਸੇ ਨੇ ਅੱਜ ਤੱਕ ਤਾਂ ਨਹੀਂ ਜੀ ਨਹੀਂ ਕਿਹਾ ਗਾ, ਕਿਸੇ ਨੇ ਵੀ ਨਹੀਂ ਕਿਹਾ ਗਾ ਜੀ।
ਹੂੰ। ਹੂੰ। ਚਲੋ ਭੈਣੇ, ਤੁਸੀਂ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ, ਸਾਡੇ ਦਰਸ਼ਕਾਂ ਦੇ ਨਾਲ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।